ਲੋਕ ਕਹਿੰਦੇ ਜੀ ਅਸੀਂ ਡੇਅਰੀ ਪ੍ਰੋਡਕਟ ਬਿਲਕੁਲ ਨਹੀਂ ਖਾ ਸਕਦੇ, ਜਿੱਦਾਂ ਹੀ ਖਾਂਦੇ ਸਾਡਾ ਪੇਟ ਖਰਾਬ ਹੋ ਜਾਂਦਾ, ਜਿੱਦਾਂ ਹੀ ਖਾਂਦੇ ਸਾਡੇ ਸਕਿਨ ਦੇ ਉੱਤੇ ਰੈਸ਼ਜ਼ ਹੋ ਜਾਂਦੇ।
ਕਿ ਸਿਰ ਦਰਦ ਹੋਇਆ, ਲੋਕੀ ਦਵਾਈ ਲੈਣ ਭੱਜਦੇ ਨੇ, ਗੋਲੀ ਖਾਂਦੇ ਨੇ, ਆਰਾਮ ਆ ਜਾਂਦਾ। ਲੋਕ ਨਾ ਇਨਸਟੈਂਟ ਰਿਜ਼ਲਟ ਚਾਹੁੰਦੇ ਨੇ। ਕੀ ਤੁਸੀਂ ਇਦਾਂ ਦਾ ਕੁਝ ਰਿਜ਼ਲਟ ਲੱਭਿਆ?
ਹਾਂ, ਰਿਜ਼ਲਟ ਹੈ ਨਾ ਜੀ। ਤੁਸੀਂ ਵੇਟ ਕਰੋ, ਲੀਵਰ ਨੂੰ ਡੈਮੇਜ ਹੋਣ ਤੋਂ ਪ੍ਰੋਪਰਲੀ, ਤੇ ਇੱਕ ਟਾਈਮ ਇਹ ਜਿਹਾ ਆਏਗਾ ਵੀ ਡਾਕਟਰ ਤੁਹਾਡੇ ਅੱਗੇ ਸੱਠ ਲੱਖ ਦਾ ਬਿੱਲ ਰੱਖੇਗਾ ਵੀ ਲਿਵਰ ਟ੍ਰਾਂਸਪਲਾਂਟ ਕਰਨਾ ਪੈਣਾ ਜਾਂ ਬੰਦਾ ਡੈਡ ਹੈ। ਮੈਂ ਤਾਂ ਕਹਿੰਦਾ ਇੰਸਟੈਂਟ ਦੇ ਚੱਕਰ 'ਚ ਨਾ ਪਓ, ਪਰ ਤੁਸੀਂ ਕਹਿੰਦੇ ਵੀ ਲੋਕ ਕਹਿੰਦੇ ਵੀ ਇੰਸਟੈਂਟ ਦੇ ਚੱਕਰ 'ਚ ਪੈਣਾ। ਜਿਹੜੇ ਇਨਸਾਨ ਨੂੰ ਪੱਦ ਨਹੀਂ ਆਉਂਦਾ, ਉਹ ਲਾਜ਼ਮੀ ਯੂਰਿਕ ਐਸਿਡ ਦਾ ਪੇਸ਼ੈਂਟ ਬਣੂਗਾ ਹੀ ਬਣੂਗਾ। ਜਿਹੜੇ ਇਨਸਾਨ ਨੂੰ ਡਕਾਰ ਨਹੀਂ ਆਉਂਦਾ, ਉਹਦੇ ਲੀਵਰ ਦੇ ਅੰਦਰ ਗੈਸ ਬਣੂਗੀ, ਉਹਨੂੰ ਸਿਰ ਦਰਦ ਹੋਊਗਾ ਹੀ ਹੋਊਗਾ। ਤੁਸੀਂ ਇੱਕ ਚੀਜ਼ ਦੇਖੋ, ਬਹੁਤ ਸਾਰੇ ਲੋਕਾਂ ਨੂੰ ਗੈਸ ਨਹੀਂ ਪਾਸ ਹੁੰਦੀ, ਮਾਈਗ੍ਰੇਨ ਦੀ ਦਵਾਈ ਚੱਲ ਰਹੀ। ਤੁਹਾਡੇ ਅੰਦਰ ਇੰਨਾ ਕੁ ਕੰਪੀਟੀਟਿਵ ਫੀਅਰ ਆ ਗਿਆ ਅੱਜ ਦੇ ਟਾਈਮ ਦੇ ਵਿੱਚ ਸਮਾਜ ਦੇ ਵਿੱਚ, ਹਰ ਬੰਦਾ ਸੋਹਣਾ ਦਿਖਣਾ ਚਾਹੁੰਦਾ।
ਯੈਸ।
ਹਰ ਬੰਦਾ ਗੋਰਾ ਦਿਖਣਾ ਚਾਹੁੰਦਾ, ਹਰ ਬੰਦਾ ਚਾਹੁੰਦਾ ਦੰਦ ਇੱਕਦਮ ਚਿੱਟੇ ਹੋਣ, ਅੱਖਾਂ ਦੇ ਥੱਲੇ ਕੋਈ ਗੱਡੇ ਨਾ ਹੋਣ।
ਚਿੱਟੇ ਹੋਣ, ਹਾਂ।
ਹਰ ਬੰਦਾ best of best lifestyle ਚਾਹੁੰਦਾ, ਪਰ ਉਹਦੇ ਲਈ ਜੋ ਚੀਜ਼ਾਂ ਕਰਨੀਆਂ ਨੇ ਉਹਨੂੰ ਕੋਈ ਨਹੀਂ ਕਰਨਾ ਚਾਹੁੰਦਾ। ਕਿਸੇ ਇਨਸਾਨ ਨੂੰ ਕਮਜ਼ੋਰੀ ਫੀਲ ਹੁੰਦੀ ਹੋਵੇ ਦੁਪਹਿਰ ਦੇ ਟਾਈਮ, ਰੋਟੀ ਖਾਣ ਤੋਂ ਬਾਅਦ ਨੇਸਤੀ ਚੜ੍ਹਦੀ ਹੋਵੇ, ਉਹ ਰੋਟੀ ਖਾਣ ਤੋਂ ਪਹਿਲਾਂ ਇੱਕ ਨਾਰੀਅਲ ਪਾਣੀ ਡੇਲੀ ਪੀਣਾ ਸ਼ੁਰੂ ਕਰ ਦਿਓ। ਜਦੋਂ ਲੋਕਾਂ ਦੇ ਪਲੇਟਲੇਟਸ ਘਟਦੇ ਆ, ਉਸ ਟਾਈਮ ਨਾਰੀਅਲ ਦਾ ਰੇਟ ਜਾ ਕੇ ਪਤਾ ਕਰਿਓ ਤੇ ਉਹ ਸੌ ਇੱਕ ਸੌ ਵੀਹ ਤੋਂ ਉੱਤੇ ਹੁੰਦਾ।
ਸਤਿ ਸ਼੍ਰੀ ਅਕਾਲ ਜੀ। ਦਸ ਮਿੰਟ ਦੀ ਇੰਟਰਵਿਊ ਦੇਖਿਓ ਜ਼ਰੂਰ, ਕਿਉਂਕਿ ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਲਾਹਾ ਮਿਲਣ ਵਾਲਾ ਹੈ। ਲਾਹਾ ਕਿਸ ਪ੍ਰਕਾਰ, ਮੈਂ ਤੁਹਾਨੂੰ ਥੋੜਾ ਜਿਹਾ ਐਲੈਬੋਰੇਟ ਕਰ ਦਿੰਨੀ ਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਆਪਣੀ ਸਕਿਨ ਇਨਫੈਕਸ਼ਨ ਨੂੰ ਲੈ ਕੇ, ਸਕਿਨ ਤੇ ਹੋ ਰਹੀਆਂ ਡਿਜ਼ੀਜ਼ ਨੂੰ ਲੈ ਕੇ ਜਾਂ ਹੇਅਰ ਜਦੋਂ ਬਹੁਤ ਜ਼ਿਆਦਾ ਵਾਲ ਝੜ ਜਾਂਦੇ ਨੇ, ਉਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਅਸੀਂ ਅਕਸਰ ਇੰਸਟਾਗ੍ਰਾਮ ਜਾਂ ਫੇਸਬੁੱਕ ਸਕਰੋਲਿੰਗ ਕਰਦੇ ਕਰਦੇ ਅੱਜਕੱਲ ਦੇਖਦੇ ਹਾਂ ਕਿ ਹਜ਼ਾਰ ਰੁਪਏ ਦੇ, ਟ੍ਰਿਪਲ ਨਾਈਨ ਦੇ ਪੰਜ ਪ੍ਰੋਡਕਟ ਲਓ, ਅਸੀਂ ਮਿੰਟ ਲਗਾਉਂਦੇ ਹਾਂ ਉਹਨਾਂ ਪ੍ਰੋਡਕਟ ਨੂੰ ਪਰਚੇਜ਼ ਕਰਨ ਦੇ ਲਈ। ਲੇਕਿਨ ਕਦੇ ਵੀ ਅਸੀਂ ਆਪਣੀ ਬਾਡੀ ਤੇ ਹੋ ਰਹੀਆਂ ਬਿਮਾਰੀਆਂ ਦਾ ਕਾਰਨ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਸੋ ਕਾਰਨ ਦੱਸਣ ਦੇ ਲਈ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜੇਡੀ ਆਯੁਰਵੇਦਾ ਤੋਂ ਜੋਧਾ ਸਿੰਘ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ, ਪਰ ਮੈਂ ਤੁਹਾਨੂੰ ਦੱਸ ਦਿੰਨੀ ਆ, ਕਿਸੇ ਤਰ੍ਹਾਂ ਦਾ ਪ੍ਰੋਡਕਟ ਦਾ ਇੱਥੇ ਕੋਈ ਵੀ ਲੈਣ ਦੇਣ ਨਹੀਂ ਹੈ। ਸਿਰਫ ਅੱਜ ਦੀ ਇੰਟਰਵਿਊ ਹੋਏਗੀ ਕਿ ਆਖਿਰਕਾਰ ਤੁਹਾਡੇ ਸਰੀਰ ਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਨੇ, ਉਹਨਾਂ ਬਿਮਾਰੀਆਂ ਤੋਂ ਤੁਸੀਂ ਨਿਜਾਤ ਕਿਵੇਂ ਪਾ ਸਕਦੇ ਹੋ। ਦਸ ਮਿੰਟ ਦੀ ਇੰਟਰਵਿਊ ਸੁਣਨਾ ਜ਼ਰੂਰ, ਮਜ਼ਾ ਆ ਜਾਏਗਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਹੈ ਮੇਰਾ ਕਿ ਅੱਜ ਕੱਲ੍ਹ ਨਾ ਹਰੇਕ ਦੀ ਬਾਡੀ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੋਈ ਹੈ। ਮਤਲਬ ਕੋਈ ਕਹਿੰਦਾ ਕਿ ਮੈਨੂੰ ਸਕਿਨ ਦੇ ਇਨਫੈਕਸ਼ਨ ਹੋ ਰਹੀ ਹੈ, ਕੋਈ ਕਹਿ ਰਿਹਾ ਮੇਰਾ ਸਿਰ ਦਰਦ ਹੋ ਰਿਹਾ ਹੈ, ਕੋਈ ਕਹਿ ਰਿਹਾ ਕਿ ਮੈਨੂੰ ਚੱਕਰ ਆਉਣ ਲੱਗ ਜਾਂਦੇ ਨੇ ਦੁਪਹਿਰ ਦੇ ਖਾਣੇ ਤੋਂ ਬਾਅਦ। ਲਾਈਕ ਰੀਜ਼ਨ ਦੀ ਗੱਲ ਕੀਤੀ ਜਾਵੇ ਤਾਂ ਰੀਜ਼ਨ ਕੀ ਲੱਭਦੇ ਹੋ ਆਯੁਰਵੇਦਾ ਦੇ ਵਿੱਚ?
ਇੱਕ ਸਭ ਤੋਂ ਵੱਡੀ ਗੱਲ ਇਹ ਹੈ ਜੀ, ਆਯੁਰਵੇਦਾ ਦੇ ਵਿੱਚ ਇੱਕ ਚੀਜ਼ ਕੰਸੀਡਰ ਕੀਤੀ ਗਈ ਆ ਵੀ ਜੇਕਰ ਕੋਈ ਵੀ ਰਿਐਕਸ਼ਨ ਤੁਹਾਡੀ ਬਾਡੀ ਦੇ ਉੱਤੇ ਆ ਰਿਹਾ ਵਾ, ਤਾਂ ਆਪਾਂ ਨੂੰ ਫਾਈਂਡ ਆਊਟ ਕਰਨਾ ਚਾਹੀਦਾ ਵੀ ਉਹਦਾ ਰੂਟ ਕਾਜ਼ ਕੀ ਹੈ।
ਜੀ ਹੂੰ ਕੀ ਹੈ, ਹਾਂਜੀ।
ਬਹੁਤ ਵਾਰੀ ਕੀ ਹੁੰਦਾ, ਆਪਣਾ ਸਿਰ ਦੁਖਦਾ, ਆਪਾਂ ਮੈਡੀਕਲ ਸਟੋਰ ਤੇ ਜਾਂਦੇ ਹਾਂ ਦਵਾਈ ਲਈ ਤੇ ਆਪਣਾ ਸਿਰ ਦਰਦ ਠੀਕ ਹੋ ਗਿਆ।
ਜੀ ਬਿਲਕੁਲ।
ਉਹ ਇੱਕ ਬਹੁਤ ਮੋਮੈਂਟ, ਬਹੁਤ ਛੋਟੀ ਮੂਮੈਂਟ ਵਾਸਤੇ ਆਪਾਂ ਉਸ ਚੀਜ਼ ਤੋਂ ਐਸਕੇਪ ਕਰ ਰਹੇ ਹਾਂ, but gradually under the hood ਕੀ ਹੋ ਰਿਹਾ ਵਾ, ਤੁਹਾਡੀ ਜਿਹੜੀ ਬਾਡੀ ਆ ਉਹਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਡਿਸਟਰਬ ਹੋ ਰਹੀ ਆ ਔਰ ਉਹ ਇਸ ਤਰ੍ਹਾਂ ਦੇ ਐਂਜ਼ਾਈਮਸ ਪ੍ਰੋਡਿਊਸ ਕਰ ਰਹੀ ਆ ਰੈਗੂਲਰਲੀ ਤੁਸੀਂ ਦੇਖੋ, ਲੋਕਾਂ ਨੂੰ ਸਕਿਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ।
ਹੂੰ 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 ਹੂੰ
ਲੈਕਟੋਸ ਇੰਟੋਲਰੈਂਸ ਬਹੁਤ ਜ਼ਿਆਦਾ ਵੱਧ ਰਹੀ ਹੈ।
ਬਿਲਕੁਲ।
ਲੋਕ ਕਹਿੰਦੇ ਜੀ ਅਸੀਂ ਡੇਅਰੀ ਪ੍ਰੋਡਕਟ ਬਿਲਕੁਲ ਨਹੀਂ ਖਾ ਸਕਦੇ, ਜਿੱਦਾਂ ਹੀ ਖਾਂਦੇ ਸਾਡਾ ਪੇਟ ਖਰਾਬ ਹੋ ਜਾਂਦਾ, ਜਿੱਦਾਂ ਹੀ ਖਾਂਦੇ ਸਾਡੇ ਸਕਿਨ ਦੇ ਉੱਤੇ ਰੈਸ਼ਸ ਹੋ ਜਾਂਦੇ ਆ।
ਹੂੰ
ਉਹਦਾ ਸਭ ਤੋਂ ਵੱਡਾ ਰੀਜ਼ਨ ਆ, ਅਸੀਂ ਜਿਹੜੀ ਨੈਚੁਰਲ ਡਾਈਟ ਸੀ ਉਹ ਤੋਂ ਸ਼ਿਫਟ ਹੋ ਗਏ ਤੇ ਆਰਟੀਫਿਸ਼ੀਅਲ ਡਾਈਟ ਵੱਲ ਜ਼ਿਆਦਾ ਪ੍ਰੋਸੀਡ ਹੋ ਗਏ।
So according to you, natural ਤੇ ਆਰਟੀਫੀਸ਼ੀਅਲ ਡਾਈਟ ਕਿਹੜੀ ਕਿਹੜੀ ਹੁੰਦੀ ਹੈ?
ਜਿਹੜੀ ਵੀ ਚੀਜ਼ ਤੁਸੀਂ ਘਰੇ ਉਗਾ ਸਕਦੇ ਹੋ ਔਰ ਉਗਾ ਕੇ ਉਹਨੂੰ ਤਿਆਰ ਕਰ ਸਕਦੇ ਹੋ, ਬਣਾ ਸਕਦੇ ਹੋ, ਉਹ ਹੰਡਰਡ ਪਰਸੈਂਟ ਨੈਚੁਰਲ ਹੈ।
ਹੂੰ ਜੀ ਸੋ ਜੋਦਾ ਜੀ, ਤੁਸੀਂ ਕਹਿੰਦੇ ਹੋ ਕਿ ਹਰੇਕ ਬੰਦਾ ਹੁਣ ਕਿਸਾਨ ਬਣ ਜਾਵੇ?
ਮੈਂ ਨਹੀਂ ਕਹਿੰਦਾ ਹਰ ਬੰਦਾ ਕਿਸਾਨ ਬਣ ਜਾਵੇ, ਪਰ ਜੋ ਚੀਜ਼ਾਂ ਤੁਹਾਡੇ ਕੋਲ ਅਵੇਲੇਬਲ ਨੇ, ਜਿਹਨਾਂ ਨੂੰ ਤੁਸੀਂ ਉਗਾ ਸਕਦੇ ਹੋ।
ਜੀ। ਜੀ
ਜਿਹੜੀ ਚੀਜ਼ ਤੁਸੀਂ ਇੱਕ ਗੱਲ ਸਮਝੋ, ਆਪਾਂ ਚਿਪਸ ਦਾ ਇੱਕ ਪੈਕੇਟ ਲੈਂਦੇ ਆ, ਉਹਦੇ ਉੱਤੇ ਪੈਕਿੰਗ ਕਿੰਨੇ ਮਹੀਨੇ ਪੁਰਾਣੀ ਹੋਈ ਵੀ ਆ?
ਜੀ
ਛੇ ਮਹੀਨੇ ਪੁਰਾਣੀ ਹੋਈ ਹੈ ਔਰ ਛੇ ਮਹੀਨੇ ਪਹਿਲਾਂ ਉਹਨੂੰ ਤਲਿਆ ਗਿਆ।
ਓਕੇ ਜੀ।
ਜਿਹੜੀ ਆਪਾਂ ਬ੍ਰੈਡ ਖਾਂਦੇ ਆ, ਬ੍ਰੈਡ ਨੂੰ ਗੁੰਨਿਆ ਗਿਆ, ਪਾਣੀ ਦੇ ਨਾਲ ਗੁੰਨਿਆ ਗਿਆ, ਉਸ ਤੋਂ ਬਾਅਦ ਉਹਨੂੰ ਬੇਕ ਕੀਤਾ ਗਿਆ, ਬੇਕ ਕਰਕੇ ਉਹਦੀ ਸੈਲਫ ਲਾਈਫ ਕੀਤੀ ਗਈ ਤਿੰਨ ਤੋਂ ਚਾਰ ਦਿਨ ਦੀ, ਔਰ ਚਾਰ ਦਿਨ ਤੋਂ ਬਾਅਦ ਉਹਦੇ ਉੱਲੀ ਲੱਗ ਰਹੀ ਆ।
ਤਲਿਆ ਗਿਆ। ਜੀ। ਜੀ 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 ਬਿਲਕੁਲ।
ਤਾਂ ਇਹ ਗੱਲ ਸੋਚਣ ਵਾਲੀ ਹੈ ਵੀ ਇੱਕ ਆਟਾ, ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦਿੰਦਾ, ਮੈਂ ਤੁਹਾਡੇ ਫਰਿੱਜ ਦੇ ਵਿੱਚ ਇੱਕ ਆਟਾ ਰੱਖ ਦਿੰਦਾ ਜਿਹੜਾ ਚਾਰ ਦਿਨ ਪੁਰਾਣਾ ਹੋਵੇ, ਤੁਸੀਂ ਉਹਨੂੰ ਰੋਟੀ ਬੇਲ ਕੇ ਖਾਓਗੇ?
ਜੀ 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 ਨਹੀਂ, ਬਿਲਕੁਲ ਨਹੀਂ, ਉਹ ਖਮੀਰਾ ਹੋ ਜਾਏਗਾ।
ਨਹੀਂ ਖਾਓਗੇ, ਬਿਲਕੁਲ।
ਜੀ
ਪਰ ਸਾਨੂੰ ਕਿੰਨੇ ਅਸੀਂ ਚੱਸ ਨਾਲ ਖਾਂਦੇ ਹਾਂ ਨਾ, ਬ੍ਰੈਡ ਦੇ ਉੱਤੇ ਕੋਈ ਚੀਜ਼ ਲਾ ਕੇ ਤੇ ਜੈਮ ਲਾ ਲਈ, ਆਪਾਂ ਨੂੰ ਲੱਗਦਾ ਵੀ ਹੈਲਦੀ ਡਾਈਟ ਫੋਲੋ ਕਰ ਰਹੇ ਹਾਂ, ਉੱਤੇ ਦੋ ਖੀਰੇ ਰੱਖ ਕੇ ਆਪਾਂ ਨੂੰ ਲੱਗਦਾ ਬਿਲਕੁਲ ਆਪਣੀ ਬਾਡੀ ਵਧੀਆ ਹੋ ਜੂਗੀ।
ਜੀ ਹੂੰ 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 ਜੀ, ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਪੈਕਡ ਆਈਟਮਸ ਹੁੰਦੀਆਂ ਨੇ ਬਹੁਤ ਪੁਰਾਣੀਆਂ, ਉਹ ਬਾਡੀ ਦਾ ਸਿਸਟਮ ਹਿਲਾ ਦਿੰਦੀਆਂ ਨੇ, ਉਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ।
Hundred percent. ਐਂਡ ਸੈਕੰਡਲੀ ਸਭ ਤੋਂ ਵੱਡਾ ਰੀਜ਼ਨ ਕੀ ਆ, ਅਸੀਂ ਇੱਕ ਮਾਡਰਨ ਲਾਈਫ ਸਟਾਈਲ ਵੱਲ ਪਰਸਿਊ ਕਰ ਰਹੇ ਹਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਟੈਕਨੋਲੋਜੀ ਇਸ ਤੋਂ ਵੀ ਚਾਰ ਗੁਣਾ ਵਧਣ ਵਾਲੀ ਹੈ। ਅੱਗੇ ਜਿਹੜੇ ਲੋਕ ਚਿਕਨ ਖਾਂਦੇ ਸੀਗੇ, ਜਿਹੜੇ ਲੋਕ ਦਾਰੂ ਪੀਂਦੇ ਸੀਗੇ, ਉਹ ਵੀ ਆਪਦੀ ਘਰੇ ਕੱਢਦੇ ਸੀਗੇ, ਚਿਕਨ ਵੀ ਉਹਨਾਂ ਨੇ ਆਪਦੇ ਪਾਲੇ ਹੁੰਦੇ ਸੀਗੇ, ਉਸ ਤੋਂ ਬਾਅਦ ਉਹਦਾ ਸੇਵਨ ਕਰਦੇ ਸੀਗੇ। ਬਟ ਅੱਜ ਦੀ ਸਥਿਤੀ ਕੀ ਹੈ ਵੀ ਫਰੋਜ਼ਨ ਚਿਕਨ ਹੈ ਔਰ ਦਾਰੂ ਦੇ ਉੱਤੇ ਵੀ ਐਕਸਪਾਇਰੀ ਡੇਟ ਲਿਖੀ ਹੋਈ ਹੈ ਔਰ ਪਤਾ ਨਹੀਂ ਕਿੰਨੀ ਪੁਰਾਣੀ ਹੈ।
ਹੂੰ ਜੀ।
ਐਂਡ ਉਸ ਤੋਂ ਬਾਅਦ ਅਸੀਂ ਐਕਸਪੈਕਟ ਕਰਦੇ ਵੀ ਸਾਡੇ ਅੱਜ ਦੇ ਟਾਈਮ ਦੇ ਵਿੱਚ ਬਿਮਾਰੀਆਂ ਵੱਧ ਕਿਉਂ ਰਹੀਆਂ ਨੇ।
ਹੂੰ
ਦੂਸਰੀ ਗੱਲ ਮੈਮ ਇੱਕ ਇਹਦੇ 'ਚ ਐਡ ਕਰੂੰਗਾ, ਲੋਕ ਕਹਿੰਦੇ ਵੀ ਮੈਡੀਕਲ ਸਾਇੰਸ ਵੱਧ ਗਈ ਆ, ਤਾਂ ਇਹਦਾ ਮਤਲਬ ਬਿਮਾਰੀਆਂ ਕਾਊਂਟਰ ਹੋਣ ਲੱਗ ਗਈਆਂ, ਬਿਮਾਰੀਆਂ ਕੰਟਰੋਲ ਹੋਣ ਲੱਗ ਗਈਆਂ।
ਹੂੰ ਹੂੰ ਹੂੰ
ਮੈਡੀਕਲ ਸਾਇੰਸ ਹੰਡਰਡ ਪਰਸੈਂਟ ਮੇਰੇ ਤੋਂ ਲਿਖਾ ਕੇ ਲੈ ਲਓ ਵੀ ਵਧੀਆ, ਨੋ ਡਾਊਟ।
ਹੂੰ ਹੂੰ
ਬਟ ਅੱਜ ਤੋਂ ਸੌ ਸਾਲ ਪਹਿਲਾਂ ਇੱਕ ਇਨਸਾਨ ਦੀ ਲਾਈਫ ਐਕਸਪੈਕਟੈਂਸੀ ਛਿਆਨਵੇਂ ਸਤਾਨਵੇਂ ਸਾਲ ਸੀਗੀ।
ਜੀ ਬਿਲਕੁਲ ਸਹੀ।
ਜੇਕਰ ਆਪਾਂ ਆਮ ਗੱਲ ਕਰੀਏ, ਮੈਂ ਮੈਡੀਕਲ ਟਾਈਮ ਤੇ ਨਹੀਂ ਗੱਲ ਕਰ ਸਕਦਾ ਵੀ ਮੈਡੀਕਲ ਸਾਨੂੰ ਸਬੂਤ ਦੇਵੇ, ਇੱਕ ਸਰਟੀਫਿਕੇਟ ਕੱਢ ਕੇ ਦੇ ਦੇਵੇ, ਨਹੀਂ ਜੀ ਪਹਿਲਾਂ ਉਦੋਂ ਇੰਨੀ ਸੀਗੀ ਤੇ ਹੁਣ ਇੰਨੀ ਆ।
ਹੂੰ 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 ਹੂੰ
ਮੈਂ ਆਪਣੇ ਪਿੰਡਾਂ ਦੀ ਗੱਲ ਕਰ ਸਕਦਾ। ਸਾਡੇ ਪਿੰਡਾਂ ਦੇ ਵਿੱਚ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਸਤਾਨਵੇਂ ਅਠਾਨਵੇਂ ਇੱਕ ਆਮ ਏਜ ਮੰਨੀ ਜਾਂਦੀ ਸੀ, ਅੱਸੀ ਤੋਂ ਉੱਤੇ ਤਾਂ ਆਮ ਮੰਨਿਆ ਜਾਂਦਾ ਸੀ।
ਅੱਜ ਵੀ ਅਸੀਂ ਅਪਰੋਕਸੀਮੇਟਲੀ ਦੇਖ ਲੈਂਦੇ ਹਾਂ, ਪਰ ਜੇ ਅੱਜ ਦੀ ਪੀੜ੍ਹੀ ਦੀ ਗੱਲ ਕੀਤੀ ਜਾਵੇ, ਉਹ ਜ਼ਿਆਦਾ ਨਹੀਂ ਇਹ ਟਿਕਦੀ।
ਅੱਜ ਦੇ ਟਾਈਮ 'ਚ ਜੋ ਤੁਹਾਨੂੰ ਪ੍ਰੈਕਟੀਕਲ ਸਿਚੁਏਸ਼ਨ ਦੱਸਾਂ, ਬਾਈ ਸਾਲ ਦਾ ਜਵਾਕ ਵੀ ਘਬਰਾਇਆ ਹੋਇਆ ਵੀ ਕਦੋਂ ਹਾਰਟ ਅਟੈਕ ਆ ਜਾਏ ਤੇ ਮੈਂ ਡੈੱਡ ਹੋ ਜਾ, ਔਰ ਸੱਠ ਸਾਲ ਦਾ ਬੰਦਾ ਬਿਲਕੁਲ ਬਾਰਡਰ ਲਾਈਨ ਤੇ ਖੜਾ, ਉਹਨੂੰ ਲੱਗਦਾ ਵੀ ਬਸ ਪਤਾ ਨਹੀਂ ਕਦੋਂ ਕੀ ਹੋਣਾ।
ਹੂੰ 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 ਮਤਲਬ ਅਕੋਰਡਿੰਗ ਟੂ you ਇਹ ਸਾਰਾ ਕੁਝ ਖਾਣ ਪਾਨ ਤੇ ਡਿਪੈਂਡ ਕਰਦਾ।
ਖਾਣ ਪਾਣ ਤੇ ਵੀ ਡਿਪੈਂਡ ਕਰਦਾ, ਐਂਡ ਸੈਕੰਡਲੀ ਸਭ ਤੋਂ ਵੱਡਾ ਰੋਲ ਪਲੇ ਕਰ ਰਹੀ ਹੈ ਇਸ ਟਾਈਮ ਦੇ ਉੱਤੇ ਤੁਹਾਡੀ ਸਾਈਕੋਲੋਜੀ।
ਹੂੰ
ਤੁਹਾਡੇ ਅੰਦਰ ਇੰਨਾ ਕੁ ਕੰਪੀਟੀਟਿਵ ਫੀਅਰ ਆ ਗਿਆ ਅੱਜ ਦੇ ਟਾਈਮ ਦੇ ਵਿੱਚ ਸਮਾਜ ਦੇ ਵਿੱਚ, ਹਰ ਬੰਦਾ ਸੋਹਣਾ ਦਿਖਣਾ ਚਾਹੁੰਦਾ।
ਹੂੰ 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 ਯੈਸ।
ਹਰ ਬੰਦਾ ਗੋਰਾ ਦਿਖਣਾ ਚਾਹੁੰਦਾ। ਹਰ ਬੰਦਾ ਚਾਹੁੰਦਾ ਦੰਦ ਇੱਕਦਮ ਚਿੱਟੇ ਹੋਣ, ਅੱਖਾਂ ਦੇ ਥੱਲੇ ਕੋਈ ਗੱਡੇ ਨਾ ਹੋਣ।
ਚਿੱਟੇ ਹੋਣ, ਹਾਂ।
ਹਰ ਬੰਦਾ best of best lifestyle ਚਾਹੁੰਦਾ, ਪਰ ਉਹਦੇ ਲਈ ਜੋ ਚੀਜ਼ਾਂ ਕਰਨੀਆਂ ਨੇ ਉਹਨੂੰ ਕੋਈ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ
ਜਦੋਂ ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਜਿਹੜੀ ਚੀਜ਼ ਕੱਟ ਕੇ ਵੱਢ ਕੇ ਆਪ ਖਾ ਸਕਦੇ ਹੋ ਉਹਨੂੰ ਖਾਓ, ਤੇ ਤੁਹਾਡਾ ਸਵਾਲ ਅੱਗੇ ਕੀ ਸੀ ਵੀ ਕੀ ਹੁਣ ਅਸੀਂ ਕਿਸਾਨ ਬਣ ਜਾਈਏ? ਤੁਸੀਂ ਕਿਸਾਨ ਨਾ ਬਣੋ, ਪਰ ਹਸਪੀਟਲ ਵਧਾਈ ਚੱਲੋ।
ਮਤਲਬ
ਔਰ ਮੈਡੀਕਲ ਸਾਇੰਸ ਜਿਵੇਂ ਜਿਵੇਂ ਵੱਧ ਰਹੀ ਆ, ਲਾਈਫ ਐਕਸਪੈਕਟੈਂਸੀ ਵੱਧ ਰਹੀ ਆ। ਮੈਂ ਨਹੀਂ ਗੱਲ ਇਹ ਕਹਿੰਦਾ ਵੀ ਡਾਕਟਰਾਂ ਦੀ ਇਹ ਸੋਚ ਆ, ਪਰ ਤੁਸੀਂ ਇੱਕ ਗੱਲ ਮੈਨੂੰ ਸਿਰਫ ਤੁਸੀਂ ਛੋਟੀ ਗੱਲ ਦਾ ਜਵਾਬ ਸੋਚ ਕੇ ਦੇਖੋ, ਕਰੋਨਾ ਦੇ ਵਿੱਚ ਆਮ ਪ੍ਰਚਲਿਤ ਗੱਲ ਕੀ ਹੋ ਗਈ ਸੀ ਵੀ ਜਿਹੜਾ ਹਸਪਤਾਲ ਗਿਆ ਉਹ
ਮਰ ਜਾਏਗਾ, ਵਾਪਸ ਨਹੀਂ ਆਏਗਾ।
ਮੈਂ ਤਾਂ ਨਹੀਂ ਕਿਹਾ ਜੀ, ਇਹ ਤੁਹਾਡਾ ਜਵਾਬ ਆਇਆ ਨੈਚੁਰਲੀ।
ਜੀ ਜੀ।
ਔਰ ਇਹ ਪ੍ਰਚਲਿਤ ਗੱਲ ਹੋ ਗਈ ਸੀਗੀ ਉਸ ਟਾਈਮ ਤੇ। ਨੜਿੰਨਵੇਂ ਪਰਸੈਂਟ ਜਿਹੜੇ ਲੋਕ ਉਸ ਟਾਈਮ ਤੇ ਘਬਰਾਏ ਨੇ, ਉਹਨਾਂ ਦੀ ਡੈਥ ਹੋਈ ਹੈ।
ਤੁਸੀਂ ਕਹਿੰਦੇ ਹੋ ਕਿ ਆਪਣੀ ਖਾਣ ਪਾਨ ਦੀਆਂ ਆਦਤਾਂ ਸੁਧਾਰ ਲਓ, ਹਨਾ, ਕਿ ਤੁਹਾਡਾ ਮਤਲਬ ਬਾਹਰੋਂ ਵੀ ਤੁਸੀਂ ਸੋਹਣੇ ਦਿਖਣ ਲੱਗ ਜਾਓਗੇ, ਦੰਦ ਵੀ ਸੋਹਣੇ ਹੋ ਜਾਣਗੇ, ਚਿੱਟੇ ਹੋ ਜਾਣਗੇ। ਪਰ ਇਹ ਖਾਣ ਪਾਨ ਦੀਆਂ ਆਦਤਾਂ ਜਿਹੜੀਆਂ ਕਿ ਅੱਜਕੱਲ ਖਰਾਬ ਹੋ ਚੁੱਕੀਆਂ ਨੇ, ਉਹਨਾਂ ਨੂੰ ਤੁਹਾਨੂੰ ਪਤਾ ਕਿ ਸੁਧਾਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਲੋਕ ਕੁਝ ਖਾਂਦੇ ਨੇ, ਨਾਲ ਕੋਕ ਚਾਹੀਦੀ ਹੈ। ਲੋਕ ਕਹਿੰਦੇ ਨੇ ਬਾਹਰੋਂ ਖਾਣਾ, ਘਰੋਂ ਖਾਣਾ ਨਹੀਂ ਬਣਾਉਣਾ, ਮੈਂ ਲੇਟ ਹੋ ਗਈ ਹਾਂ ਨਾ, ਤੇ ਬਾਹਰੋਂ ਆਰਡਰ ਕਰ ਲੈਂਦੇ ਨੇ। ਛੋਟੀ ਛੋਟੀ ਗੱਲ ਤੇ ਪਾਰਟੀਆਂ ਕੀਤੀਆਂ ਜਾਂਦੀਆਂ ਨੇ। ਸੋ ਕੌਣ ਕਰੇਗਾ ਇੰਨਾ? ਤੁਹਾਨੂੰ ਲੱਗਦਾ ਕਿ ਲੋਕ ਐਫਰਟ ਕਰਨਗੇ ਆਪਣੀ ਬਾਡੀਜ਼ ਨੂੰ ਲੈ ਕੇ?
ਮੈਂ ਕਹਿੰਦਾ ਜੀ ਇਹੀ ਇੱਕ ਸਭ ਤੋਂ ਵੱਡਾ ਰੀਜ਼ਨ ਆ ਮਹਾਰਾਜਾ ਸ਼ਾਹੀ ਸ਼ਰਬਤ ਦਾ ਸਕਸੈਸ ਦਾ।
ਜੀ।
ਲੋਕ ਉਹ ਚੀਜ਼ ਛੱਡਣਾ ਚਾਹੁੰਦੇ ਨਹੀਂ, ਬਟ ਉਹ ਦੋ ਹਜ਼ਾਰ ਰੁਪਇਆ ਮਹਾਰਾਜਾ ਸ਼ਾਹੀ ਸ਼ਰਬਤ ਦੀ ਬੋਟਲ ਤੇ ਖਰਚਣਗੇ।
ਹੂੰ।
ਉਹ ਕਹਿਣਗੇ ਅਸੀਂ ਆਪਦਾ ਲੀਵਰ ਸੈੱਟ ਰੱਖਣਾ, ਸਾਨੂੰ ਇਹ ਚੀਜ਼ ਦੇ ਦਿਓ।
ਹੂੰ।
ਬਟ
ਅੱਛਾ, ਤੁਹਾਡੇ ਕੋਲ ਲੋਕ ਆਉਂਦੇ ਨੇ, ਕੀ ਕਹਿੰਦੇ ਨੇ, ਕਿੱਦਾਂ ਦੀਆਂ ਗੱਲਾਂ ਕਰਦੇ ਨੇ?
ਮੈਨੂੰ ਇਹ ਤਾਂ ਮੈਂ ਤੁਹਾਨੂੰ ਦੱਸ ਸਕਦਾ ਵੀ ਲੋਕ ਕਿਸ ਤਰ੍ਹਾਂ ਦੀ ਗੱਲਾਂ ਕਰਦੇ, ਬਟ ਮੈਂ ਇੱਕ ਚੀਜ਼ ਬੜੀ ਕਲੀਅਰ ਕਰ ਸਕਦਾ ਵੀ ਲੋਕ ਇਹ ਜ਼ਰੂਰ ਕਹਿੰਦੇ ਆ ਵੀ ਪਹਿਲਾ ਬੰਦਾ ਮਿਲਿਆ ਜਿਹੜਾ ਕਹਿੰਦਾ ਵੀ ਤੈਨੂੰ ਦਵਾਈ ਦੀ ਲੋੜ ਨਹੀਂ, ਤੂੰ ਘਰੇ ਜਾ ਕੇ ਆਹ ਚੀਜ਼ਾਂ ਕਰ ਲੈ ਤੇ ਤੂੰ ਠੀਕ ਹੋ ਜਾਏਗਾ।
ਜੀ, ਉਹ ਤਾਂ ਮੈਂ ਤੁਹਾਡੇ ਕਈ ਇੰਟਰਵਿਊਜ਼ ਦੇਖਿਆ ਨਾ, ਤੁਸੀਂ ਡਾਇਰੈਕਟ ਹੀ ਕਹਿ ਦਿੰਦੇ ਹੋ ਕਿ ਹਾਂ ਲੋਕਾਂ ਨੂੰ ਦਵਾਈ ਦੀ ਲੋੜ ਹੀ ਨਹੀਂ, ਹਸਪੀਟਲ ਤਾਂ ਬੰਦ ਹੋ ਜਾਣਗੇ, ਹੈਨਾ, ਲੋਕ ਆਪਣੇ ਆਪ ਨੂੰ ਸੁਧਾਰ ਲੈਣ, ਹਨਾ। ਬਟ ਇਹਨਾਂ ਚੀਜ਼ਾਂ ਨੂੰ ਸੁਧਾਰਨਾ ਮੈਨੂੰ ਲੱਗਦਾ ਕਿ ਅੱਜ ਕੱਲ ਦੀ ਪੀੜ੍ਹੀ ਨੂੰ ਥੋੜਾ ਮੁਸ਼ਕਿਲ ਹੈ।
ਬਹੁਤ ਸੋਹਣਾ ਸਵਾਲ ਹੈ ਮੈਮ। ਕੱਲ ਨੂੰ ਤੁਹਾਡੀ ਬੇਟੀ ਹੋਊਗੀ ਤੇ ਪੈਦਾ ਹੁੰਦੇ ਸਾਰ ਬਿਮਾਰੀਆਂ ਹੋਣ, ਖੁਸ਼ ਹੋ?
ਹੂੰ ਹੂੰ ਨਹੀਂ।
ਜਦੋਂ ਆਪਦੇ ਜੀ ਦੇ ਚੁੰਡੀ ਵੱਢੀ ਜਾਂਦੀ ਹੈ ਨਾ, ਉਦੋਂ ਦੁੱਖ ਲੱਗਦਾ। ਔਰ ਮੈਂ ਪਹਿਲੀ ਜਨਰੇਸ਼ਨ 'ਚ ਨਹੀਂ ਹੈਗਾ ਜੀ, ਮੇਰੀ ਚੌਥੀ ਜਨਰੇਸ਼ਨ ਆ। ਮੇਰੇ ਪੜਦਾਦਾ ਜੀ ਵੈਦ ਸੀਗੇ, ਵੈਦ ਕੇਸਰ ਸਿੰਘ ਜੀ। ਉਹਨਾਂ ਟਾਈਮਸ ਦੇ ਵਿੱਚ ਵੀ ਸਾਨੂੰ ਕਦੇ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਪਈ। ਔਰ ਇੱਕ ਐਸਾ ਨਾਮ ਬਣ ਗਿਆ ਸੀਗਾ ਮੇਰੇ ਪੜਦਾਦਾ ਜੀ ਦਾ ਵੀ ਜੇਕਰ ਕਿਸੇ ਬੰਦੇ ਨੂੰ ਪੱਸ ਭਰਦੀ ਸੀਗੀ ਔਰ ਲੁਧਿਆਣੇ ਲੈ ਕੇ ਆਉਂਦੇ ਸੀਗੇ ਪਿੰਡ ਤੋਂ, ਤਾਂ ਡਾਕਟਰ ਕਹਿੰਦੇ ਸੀ ਪੱਸ ਫੈਲ ਰਹੀ ਆ ਤੇ ਅੰਗ ਆਪਾਂ ਨੂੰ ਵੱਢਣਾ ਪੈਣਾ। ਤੇ ਉਸ ਟਾਈਮ ਦੇ ਉੱਤੇ ਇੱਕ mouth of word of mouth ਕਹਿ ਦਿੰਦੇ ਆ, ਇੱਕ ਵਰਡ ਆਫ ਮਾਊਥ ਇੰਨਾ ਕੁ ਜ਼ਿਆਦਾ ਸੀਗਾ ਵੀ ਲੋਕ ਕਹਿੰਦੇ ਸੀ ਜੇ ਇਸ ਚੀਜ਼ ਦਾ ਹੱਲ ਕਰਾਉਣਾ ਤਾਂ ਮਾਛੀ ਕੇ ਪਿੰਡ ਪੈਂਦਾ ਮੋਗੇ ਦੇ ਲਾਗੇ, ਉੱਥੇ ਜਾਓ, ਉੱਥੇ ਵੈਦ ਕੇਸਰ ਸਿੰਘ ਜੀ ਬੈਠੇ ਨੇ, ਉਹਨਾਂ ਦੇ ਕੋਲ ਇੱਕ ਹੱਲ ਆ, ਉਹਨਾਂ ਕੋਲੇ ਜਾਓ। ਔਰ ਅਠਾਨਵੇਂ ਦੇ ਵਿੱਚ ਜਦੋਂ ਉਹਨਾਂ ਦੀ ਡੈਥ ਹੋਈ ਆ, ਜਦੋਂ ਉਹ ਪੂਰੇ ਹੋਏ ਨੇ, ਮੇਰਾ ਅਠਾਨਵੇਂ ਦਾ ਆਪਦਾ ਬਰਥ ਹੈ, ਤਾਂ ਅਠਾਨਵੇਂ ਦੀ ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਸਿਚੁਏਸ਼ਨ ਸੀਗੀ ਵੀ ਲੋਕ ਘਰੇ ਆ ਕੇ ਧੱਕੇ ਨਾਲ ਬੈਠ ਜਾਂਦੇ ਸੀਗੇ।
ਹੂੰ
ਬਾਪੂ ਜੀ ਬਿਲਕੁਲ ਮੁਸ਼ਕਿਲ ਹੋ ਗਿਆ ਸੀ ਉਹਨਾਂ ਨੂੰ ਮਤਲਬ ਤੋਰਾ ਫੇਰਾ ਕਰਨਾ ਜਾਂ ਕਿਸੇ ਦਾ ਇਲਾਜ ਕਰਨਾ, ਪਰ ਲੋਕ ਧੱਕੇ ਨਾਲ ਘਰੇ ਆ ਕੇ ਬੈਠ ਜਾਂਦੇ ਸੀ।
ਜੀ।
ਮੇਰੇ ਭੂਆ ਜੀ ਔਰ ਮੇਰੇ ਫਾਦਰ ਸਾਹਿਬ ਇਹ ਉਹਨਾਂ ਨੂੰ ਚੱਕਦੇ ਸੀਗੇ ਐਂਡ ਫਿਰ ਉਹ ਪੇਸ਼ੈਂਟ ਦਾ ਹੱਲ ਕਰਾਉਂਦੇ ਸੀ, ਔਰ ਪੇਸ਼ੈਂਟ ਵੀ ਜਿੱਦ ਕਰਕੇ ਉੱਥੇ ਬੈਠੇ ਰਹਿੰਦੇ ਸੀਗੇ ਵੀ ਅਸੀਂ ਸਾਲ ਭਰ ਇੱਥੋਂ ਨਹੀਂ ਹਿਲਦੇ ਜਦੋਂ ਤੱਕ ਤੁਸੀਂ ਹੱਲ ਨਹੀਂ ਕਰਕੇ ਦਿੰਦੇ।
ਹੂੰ ਹੂੰ ਜੀ। ਸੋ ਉਦੋਂ ਤਾਂ ਸੀਗਾ ਕਿ ਲੋਕਾਂ ਨੂੰ ਨਾ, ਯਾਨੀ ਕਿ ਵੈਦ ਤੇ ਯਕੀਨ ਵੀ ਸੀਗਾ ਕਿ ਹੈ ਨਾ, ਮਤਲਬ ਲੋਕ ਯਕੀਨ ਕਰਦੇ ਸੀਗੇ ਕਿ ਅਸੀਂ ਆਯੁਰਵੇਦ ਨੂੰ ਅਪਣਾਵਾਂਗੇ ਤਾਂ ਅਸੀਂ ਨਿਜਾਤ ਪਾ ਸਕਦੇ ਹਾਂ, ਜਾਂ ਉਸ ਬਾਬੇ ਕੋਲ ਚਲੇ ਜਾਓ ਉਹਨੂੰ ਬਖਸ਼ਾ।
ਹੂੰ
ਅੱਜ ਕੱਲ੍ਹ ਦੀ ਲੋਕਾਂ ਨੂੰ ਪਤਾ ਕੀ ਹੈ ਕਿ ਜਿਵੇਂ ਤੁਸੀਂ ਸਟਾਰਟਿੰਗ ਹੀ ਕਿਹਾ ਕਿ ਸਿਰ ਦਰਦ ਹੋਇਆ, ਲੋਕੀ ਦਵਾਈ ਲੈਣ ਭੱਜਦੇ ਨੇ, ਦਵਾ ਗੋਲੀ ਖਾਂਦੇ ਨੇ, ਆਰਾਮ ਆ ਜਾਂਦਾ। ਲੋਕ ਨਾ ਇਨਸਟੈਂਟ ਰਿਜ਼ਲਟ ਚਾਹੁੰਦੇ ਨੇ ਕਿ ਫਟਾਫਟ ਰਿਜ਼ਲਟ ਮਿਲੇ। ਕੀ ਤੁਸੀਂ ਇੱਦਾਂ ਦਾ ਕੁਝ ਰਿਜ਼ਲਟ ਲੱਭਿਆ?
ਹਾਂ, ਰਿਜ਼ਲਟ ਹੈ ਨਾ ਜੀ, ਤੁਸੀਂ ਵੇਟ ਕਰੋ, ਲੀਵਰ ਨੂੰ ਡੈਮੇਜ ਹੋਣ ਤੋਂ ਪ੍ਰੋਪਰਲੀ, ਤੇ ਇੱਕ ਟਾਈਮ ਇਹ ਜਿਹਾ ਆਏਗਾ ਵੀ ਡਾਕਟਰ ਤੁਹਾਡੇ ਅੱਗੇ ਸੱਠ ਲੱਖ ਦਾ ਬਿੱਲ ਰੱਖੇਗਾ ਵੀ ਲਿਵਰ ਟਰਾਂਸਪਲਾਂਟ ਕਰਨਾ ਪੈਣਾ ਜਾਂ ਬੰਦਾ ਡੈੱਡ ਆ।
ਜੀ। ਹੂੰ
ਸੋ ਮੈਂ ਤਾਂ ਕਹਿੰਦਾ ਇੰਸਟੈਂਟ ਦੇ ਚੱਕਰ 'ਚ ਨਾ ਪਓ, ਪਰ ਤੁਸੀਂ ਕਹਿੰਦੇ ਵੀ ਲੋਕ ਕਹਿੰਦੇ ਵੀ ਇੰਸਟੈਂਟ ਦੇ ਚੱਕਰ 'ਚ ਪੈਣਾ, ਤਾਂ ਫਿਰ ਆਪਾਂ ਕੰਪਲੇਂਟ ਨਹੀਂ ਕਰ ਸਕਦੇ ਵੀ ਅੱਜ ਦੇ ਸਮਾਜ ਦੇ ਵਿੱਚ ਲਾਈਫ ਸਟਾਈਲ ਚੰਗਾ ਨਹੀਂ ਹੈਗਾ।
ਹੂੰ ਹੂੰ ਹੂੰ
ਤੁਸੀਂ ਮੇਰੇ ਨਾਲ ਚੱਲੋ, ਇੱਥੇ ਧਾਂਦਰਾ ਪਿੰਡ ਆਪਣੇ ਨੇੜੇ ਲੱਗਦਾ ਜੀ, ਜਿਹੜੇ ਬਜ਼ੁਰਗ ਨੇ ਬਹੁਤ ਸੋਹਣੀ ਲਾਈਫ ਸਟਾਈਲ ਆ, ਉਹਨਾਂ ਨੇ ਹਜੇ ਵੀ ਟਾਂਗੇ ਰੱਖੇ ਨੇ, ਪੱਠੇ ਵੱਢ ਕੇ ਲੈ ਕੇ ਆਉਂਦੇ ਆ, ਬਹੁਤ ਸੋਹਣਾ ਲਾਈਫ ਸਟਾਈਲ ਆ, ਘਰ ਦੇ ਅੰਦਰ ਪ੍ਰੇਮ ਆ, ਘਰ ਦੇ ਅੰਦਰ ਪਿਆਰ ਆ, ਬੱਚੇ ਸੁਣਦੇ ਆ ਮਾਂ-ਬਾਪ ਦੀ ਗੱਲ।
ਹੂੰ ਜੀ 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 ਜੀ।
ਸ਼ਹਿਰਾਂ ਦੇ ਵਿੱਚ ਸਾਰਾ ਕੁਝ, ਜਿਹੜੇ ਘਰਾਂ ਦੇ ਵਿੱਚ ਇਹ ਚੀਜ਼ਾਂ ਮੇਨਟੇਨ ਰਹੀਆਂ ਨੇ, ਜਿਹੜੇ ਘਰਾਂ ਦੇ ਵਿੱਚ ਰੂਟਸ ਸਟਰੋਂਗ ਰਹਿਣਗੀਆਂ, ਉਹ ਘਰ ਹਮੇਸ਼ਾ ਤਰੱਕੀ ਕਰਨਗੇ।
ਹੂੰ ਹੂੰ ਅੱਛਾ, ਤੁਸੀਂ ਸਟੱਡੀ ਕੀਤੀ ਹੈ ਨਾ ਇਹਨਾਂ ਚੀਜ਼ਾਂ ਤੇ, ਤੁਸੀਂ ਕਹਿ ਰਹੇ ਹੋ ਕਿ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ ਜਿਹੜੀ ਕਿ ਤੁਹਾਡਾ ਲੀਵਰ ਹੈ, ਜਿਹੜਾ ਤੁਹਾਡੀ ਬਾਡੀ ਦੇ ਅੰਦਰ ਹੈ, that Is like ਉਹਨੂੰ ਤੁਸੀਂ ਸੁਧਾਰ ਲਓਗੇ ਤਾਂ ਸਭ ਕੁਝ ਠੀਕ ਹੋ ਜਾਏਗਾ ਨਾ।
ਬਿਲਕੁਲ। ਉਸ ਤੋਂ ਵੀ ਪਹਿਲਾਂ ਮੈਂ ਇੱਕ ਚੀਜ਼, ਠੀਕ ਹੈ ਜੀ,
ਲਾਈਕ ਮੈਂ ਮੈਂ sorry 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 to disturb ਨਾ, ਇੱਕ ਛੋਟਾ ਜਿਹਾ ਸਵਾਲ ਬੜਾ ਇੰਟਰਸਟਿੰਗ ਹੈ, that is ਕਿ ਤੁਸੀਂ ਦੱਸੋ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਿੱਦਾਂ ਕਰਦੇ ਹੋ, ਤੁਹਾਡਾ ਲਾਈਫ ਸਟਾਈਲ ਕੀ ਹੈ?
ਹਾਂਜੀ ਹਾਂਜੀ, ਮੈਂ ਤਕਰੀਬਨ ਸਾਢੇ ਚਾਰ ਪੰਜ ਵਜੇ ਉੱਠ ਖੜਦਾ ਜੀ, ਤੇ ਉੱਠਣ ਤੋਂ ਬਾਅਦ ਮੈਂ ਆਲਮੋਸਟ ਅੱਧਾ ਘੰਟਾ ਸਿਰਫ ਬੈੱਡ ਦੇ ਉੱਤੇ ਬੈਠ ਕੇ ਵਿਚਾਰ ਹੀ ਹੈ, ਜੋ ਆ ਰਿਹਾ ਸਿਰਫ ਉਹਨੂੰ ਆਬਜ਼ਰਵ ਕਰਨਾ। ਉਸ ਤੋਂ ਬਾਅਦ ਸ਼ਾਵਰ ਲੈ ਕੇ ਮੰਦਰ ਮੱਥਾ ਟੇਕ ਕੇ ਜਿਮ ਚਲੇ ਜਾਣਾ। ਜਿਮ ਜਾ ਕੇ ਆਪਦਾ ਦੋ ਤਿੰਨ ਘੰਟੇ ਨੌ ਵਜੇ ਤੱਕ ਵਰਕਆਊਟ ਕਰਨਾ। ਔਰਾ ਜਿਮ ਦੇ ਵਿੱਚ ਆ ਲੁਧਿਆਣੇ, ਕੋਈ ਵੀ ਆ ਕੇ ਸਾਨੂੰ ਦੇਖ ਸਕਦਾ, ਅਸੀਂ ਸਵੇਰੇ ਨੌ ਵਜੇ ਤੱਕ ਉੱਥੇ ਹੀ ਹੁੰਦੇ ਹਾਂ। ਠੀਕ ਹੈ ਜੀ। ਨੌ ਵਜੇ ਮੈਂ ਤੇ ਮੇਰੀ ਵਾਈਫ ਉੱਥੋਂ ਨਿਕਲਦੇ ਹਾਂ, ਆਪਦਾ ਘਰੇ ਆਉਂਦੇ ਹਾਂ। ਘਰੇ ਆਉਂਦੇ ਸਾਰ ਅਸੀਂ ਆਪਦਾ ਬ੍ਰੇਕਫਾਸਟ ਕਰਦੇ ਹਾਂ, ਜਿਹ 'ਚ ਪਰੌਂਠੇ ਹੁੰਦੇ ਆ, ਤੇ ਅਸੀਂ ਪਰੌਂਠੇ ਖਾਂਦੇ ਹਾਂ, ਘਰ ਦੇ ਖਾਂਦੇ ਹਾਂ, ਦੇਸੀ ਘਿਓ ਵਿੱਚ ਖਾਂਦੇ ਹਾਂ, ਕੋਈ ਉਹਦੇ ਵਿੱਚ ਅਸੀਂ ਪਰਹੇਜ਼ ਨਹੀਂ ਰੱਖਦੇ, ਔਰ ਅਗਰ ਸਾਨੂੰ ਲੋੜ ਲੱਗਦੀ ਹੈ ਤਾਂ ਅਸੀਂ ਲੱਸੀ ਵੀ ਪੀਂਦੇ ਹਾਂ। ਉਸ ਤੋਂ ਬਾਅਦ ਅਸੀਂ ਆਪਦਾ ਜਿਹੜਾ ਫਰੂਟਸ ਨੇ ਜਾਂ ਆਪਣਾ ਕੋਈ ਵੀ ਸੀਜ਼ਨਲ ਫਰੂਟ ਕਹਿ ਲਓ, ਕੀਵੀ ਹੋ ਗਿਆ, ਐਪਲ ਹੋ ਗਿਆ, ਮੈਂਗੋ ਜਦੋਂ ਪਿੱਛੇ ਚੱਲਦਾ ਸੀਗਾ, ਇੱਕ ਆਲੂ ਬੁਖਾਰੇ ਦਾ ਸੇਵਨ ਜਦੋਂ ਸੀਜ਼ਨ ਆ ਜੇ ਤਾਂ ਸਾਡੇ ਘਰ ਦੇ ਵਿੱਚ ਕਿਲੋਆਂ ਦੇ ਹਿਸਾਬ ਨਾਲ ਇੱਕ ਦਿਨ ਦੇ ਵਿੱਚ ਹੋ ਜਾਂਦਾ ਆਲੂ ਬੁਖਾਰੇ ਦਾ, ਕਿਉਂਕਿ ਉਹ ਲੀਵਰ ਵਾਸਤੇ ਰਾਮਬਾਣ ਹੈ। ਦੂਸਰੀ ਗੱਲ, ਅਗਰ ਮੈਂ ਕਹਿ ਰਿਹਾ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਚੰਗਾ, ਤਾਂ ਮੈਂ ਤੁਹਾਨੂੰ ਇੱਕ ਸਪਸ਼ਟ ਗੱਲ ਕਹਿਣਾ, ਮੇਰੀ ਗੱਡੀ ਬਾਹਰ ਖੜੀ, ਤੁਸੀਂ ਇਸ ਟਾਈਮ ਚਲੋ, ਉਹ 'ਚ ਇਸ ਟਾਈਮ ਵੀ ਪਿਆ, ਮੇਰੇ ਬੈੱਡਰੂਮ 'ਚ ਵੀ ਪਿਆ, ਮੇਰੇ ਘਰ ਦੀ ਲੌਬੀ 'ਚ ਵੀ ਪਿਆ, ਮੇਰੇ ਡਾਈਨਿੰਗ ਟੇਬਲ 'ਤੇ ਵੀ ਪਿਆ।
ਮਤਲਬ ਖੁਦ ਵੀ ਕੰਜ਼ੰਪਸ਼ਨ ਕਰਦੇ ਹੋ?
ਅਸੀਂ ਆਪ ਯੂਜ਼ ਕਰਦੇ ਹਾਂ। ਉਹਦਾ ਰੀਜ਼ਨ ਇਹ ਆ, ਅੱਜ ਦੇ ਟਾਈਮ ਦੇ ਵਿੱਚ ਚਾਹੇ ਤੁਸੀਂ ਆਰਗੈਨਿਕ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਆਪਦਾ ਉਗਾ ਕੇ ਆਪਦਾ ਖਾਓ, ਅਗਰ ਤੁਸੀਂ ਉਹ ਵੀ ਕਰਦੇ ਹੋ, ਆਪਦੀਆਂ ਵੀ ਤੁਸੀਂ ਗਾਵਾਂ ਮੱਝਾਂ ਰੱਖ ਲੈਂਦੇ ਹੋ, ਉਹ ਰੱਖਣ ਤੋਂ ਬਾਵਜੂਦ ਵੀ ਤੁਸੀਂ ਇਹ ਸ਼ੋਰ ਨਹੀਂ ਹੈਗੇ ਵੀ ਉਹਦੇ 'ਚ ਯੂਰੀਆ ਡਾਇਆ ਜਿਹੜੇ ਤੁਸੀਂ ਉਹਨੂੰ ਪੱਠੇ ਪਾਏ ਆ ਵੀ ਉਹ 'ਚ ਹੈਗੇ ਕਿ ਨਹੀਂ ਹੈਗੇ।
ਹੂੰ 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 ਵੀ ਹਾਂ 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 ਮੈਂ ਉਹੀ ਸਵਾਲ ਤੁਹਾਨੂੰ ਕਰਨ ਲੱਗੀ ਸੀ।
ਠੀਕ ਹੈ ਜੀ। ਸੋ ਉਹ ਜਿਹੜੇ ਯੂਰੀਆ ਡਾਏ ਵਾਲੇ ਪੱਠੇ ਨੇ, ਉਹ ਤੁਸੀਂ ਗਾਂ ਨੂੰ ਮੱਝ ਨੂੰ ਪਾਏ, ਉਹੀ ਉਹਨੇ ਦੁੱਧ ਦਿੱਤਾ, ਦੁੱਧ ਦੇਣ ਤੋਂ ਬਾਅਦ ਤੁਸੀਂ ਉਹਨੂੰ ਕੰਜ਼ਿਊਮ ਕੀਤਾ ਤੇ ਯੂਰਿਕ ਐਸਿਡ, ਕੋਲੇਸਟ੍ਰੋਲ, ਇਹ ਸਾਰੀਆਂ ਚੀਜ਼ਾਂ ਮੈਨੇਜੇਬਲ ਨੇ ਅਗਰ ਤੁਹਾਡਾ ਲੀਵਰ ਆਪਟੀਮਲ ਲੈਵਲ ਤੇ ਆ।
ਹੂੰ ਹਾਂ ਹੂੰ ਜੀ
ਬਟ ਜਦੋਂ ਲੀਵਰ ਉਸ ਚੀਜ਼ ਨੂੰ ਪ੍ਰੋਪਰਲੀ ਮੈਨੀਫੈਸਟ ਕਹਿ ਲਓ ਜਾਂ ਪ੍ਰੋਪਰਲੀ ਯੂਟਿਲਾਈਜ਼ ਨਹੀਂ ਕਰ ਪਾਉਂਦਾ, ਤਾਂ ਉਹਦੀ ਐਕਸਕ੍ਰੀਟ ਜਿਹੜੀ ਆ over excess of protein uric acid ਬਣਾ ਦਿੰਦਾ, over excess of saturated fats ਉਹ ਆਪਣੇ ਕੋਲੇਸਟ੍ਰੋਲ ਨੂੰ ਹਾਈ ਕਰ ਦਿੰਦਾ।
ਜੀ।
ਇਹ ਦੋ ਹੀ ਚੀਜ਼ਾਂ ਨੇ।
ਲੀਵਰ ਡਿਸਟਰਬ ਹੁੰਦਾ ਨਾ, ਖਰਾਬ ਹੁੰਦਾ, ਤਾਂ ਕੁਝ ਸਿੰਪਟਮਸ ਵੀ ਤਾਂ ਹੋਣਗੇ ਜਿਹੜੇ ਕਿ ਸਾਹਮਣੇ ਆਉਂਦੇ ਹੋਣਗੇ, ਬੰਦੇ ਨੂੰ ਪਤਾ ਲੱਗਣਾ ਕਿ ਮੇਰੇ ਲੀਵਰ 'ਚ ਪ੍ਰੋਬਲਮ ਆ ਰਹੀ ਹੈ।
ਸਭ ਤੋਂ ਸਭ ਤੋਂ ਪਹਿਲਾਂ ਜਿਹੜਾ ਸਿੰਪਟਮ ਆਉਂਦਾ ਉਹ ਇਹੀ ਹੁੰਦਾ ਵੀ ਰੋਟੀ ਖਾਣ ਤੋਂ ਬਾਅਦ ਕਿੱਥੇ ਤਾਂ ਐਨਰਜੀ ਆਉਣੀ ਚਾਹੀਦੀ ਸੀ ਤੇ ਕਿੱਥੇ ਆਲਸ ਪੈਣਾ ਸ਼ੁਰੂ ਹੋ ਜਾਂਦਾ।
ਹੂੰ ਜੀ, ਚਲੋ ਤੁਸੀਂ ਇਦਾਂ ਦਾ ਹੀ ਇੱਕ ਸ਼ਰਬਤ ਤਿਆਰ ਕਰ ਦਿੱਤਾ ਜਿਹੜੀ ਕਿ ਤੁਹਾਡੇ ਲੀਵਰ ਦੀਆਂ ਪ੍ਰੋਬਲਮਸ ਨੂੰ ਠੀਕ ਕਰਦਾ ਹੈ ਨਾ, ਉਹਨੂੰ ਅ, ਠੀਕ ਕਰਨ ਦੇ ਵਿੱਚ ਹੈਲਪ ਵੀ ਕਰਦਾ। ਬਟ ਤੁਹਾਨੂੰ ਇੱਕ ਗੱਲ ਦਾ ਪਤਾ ਹੈ, ਅ, ਮੈਂ ਕੀ ਨੋਟਿਸ ਕੀਤਾ ਕਿ ਮਾਰਕੀਟ ਦੇ ਵਿੱਚ ਨਾ ਬਹੁਤ ਫੇਕ ਪ੍ਰੋਡਕਟ ਆ ਰਹੇ ਨੇ ਮ- ਅ, ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਮ ਤੋਂ। ਉਹਨਾਂ ਤੋਂ ਕਿਵੇਂ ਬਚਿਆ ਜਾਵੇ, ਕਿੱਦਾਂ ਜਾਣਕਾਰੀ ਪ੍ਰਾਪਤ ਹੋਗੀ ਕਿ ਆਹ ਸਹੀ ਹੈ ਤੇ ਇਹ ਗਲਤ ਹੈ?
ਮਹਾਰਾਜਾ ਸ਼ਾਹੀ ਸ਼ਰਬਤ, ਪਹਿਲੀ ਗੱਲ ਕਿਸੇ ਵੀ ਇਨਸਾਨ ਦੇ ਮਨ ਦੇ ਵਿੱਚ ਹੋਵੇ ਵੀ ਮੈਂ ਇਹਦਾ ਸੇਵਨ ਕਰਨਾ, ਤੁਸੀਂ ਮਨ ਚੋਂ ਇਹ ਖਿਆਲ ਕੱਢ ਦਿਓ, ਤੁਸੀਂ ਇਹਦਾ ਸੇਵਨ ਨਹੀਂ ਕਰਨਾ, ਨਹੀਂ ਕਰਨਾ।
ਹੂੰ ਹੂੰ ਨਹੀਂ ਕਰਨਾ। ਜੀ।
ਜੇਕਰ ਕਿਸੇ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਵਿਚਾਰ ਹੈ
ਮੈਂ ਤਾਂ ਬੈਠੀ ਬੈਠੀ ਸੋਚ ਰਹੀ ਸੀ ਮੈਂ ਸ਼ਰਬਤ ਦਾ ਸੇਵਨ ਜ਼ਰੂਰ ਕਰਨਾ।
ਤਾਂ ਤੁਸੀਂ ਮੇਰੇ ਕਹਿਣ ਦੇ ਉੱਤੇ ਇਸ ਟਾਈਮ ਆਲੂ ਬੁਖਾਰੇ ਮਾਰਕੀਟ 'ਚ ਹੈਗੇ ਨੇ ਅਵੇਲੇਬਲ, ਤੁਸੀਂ ਡੇਲੀ ਚਾਰ ਆਲੂ ਬੁਖਾਰੇ ਵੈਸੇ ਹੀ ਚਿੱਥ ਕੇ ਖਾਣੇ ਸ਼ੁਰੂ ਕਰ ਦਿਓ, ਤੇ ਉਸ ਤੋਂ ਬਾਅਦ ਅਗਰ ਤੁਹਾਨੂੰ ਲੱਗੇ ਕੋਈ ਲੋੜ ਹੈ ਤਾਂ ਤੁਸੀਂ ਮੈਨੂੰ ਪੁੱਛਿਓ, ਅਦਰਵਾਈਜ਼ ਮੈਨੂੰ ਨਾ ਸੋਚੋ, ਸ਼ਰਬਤ ਬਾਰੇ ਬਿਲਕੁਲ ਵੀ ਨਾ ਸੋਚੋ।
ਜੀ। ਹੂੰ ਜੀ। ਹੂੰ ਜੀ। ਹੂੰ ਤੇ ਆਲੂ ਬੁਖਾਰੇ ਦਾ ਵੀ ਤਾਂ ਸਰ ਸੀਜ਼ਨ ਹੁੰਦਾ, ਸੀਜ਼ਨਲ ਹੀ ਹੁੰਦੇ, ਉਹ ਚੱਲ ਜਾਣਗੇ।
ਜਿਹੜੀ ਚੀਜ਼ ਹਾਂ ਜਦੋਂ ਚਲੇ ਜਾਣਗੇ ਉਸ ਤੋਂ ਬਾਅਦ ਸੁੱਕੇ ਮਿਲ ਜਾਂਦੇ ਜੀ। ਪੰਸਾਰੀ ਬਹੁਤ ਸਿਆਣੇ ਨੇ, ਪੰਸਾਰੀ ਉਹਨੂੰ ਸੁਕਾ ਕੇ ਰੱਖਦੇ।
ਜੀ, ਫਿਰ <laughs>
ਚਾਰ ਆਲੂ ਬੁਖਾਰੇ ਤੁਸੀਂ ਆਪਦੇ ਰਾਤ ਨੂੰ ਸੌਣ ਲੱਗੇ ਡੋਂਗੇ 'ਚ ਭਿਉਂ ਲਓ, ਕੱਚ ਦੇ ਡੋਂਗੇ 'ਚ, ਸਵੇਰੇ ਉੱਠ ਕੇ ਉਹਦੀਆਂ ਹਿੜਕਾਂ ਕੱਢ ਦਿਓ, ਉਹ ਜੂਸ ਨੂੰ ਤੁਸੀਂ ਸੇਵਨ ਕਰੋ ਐਂਡ ਤੁਹਾਡਾ ਲੀਵਰ, ਤੁਹਾਡਾ ਇੰਟੈਸਟਾਈਨ, ਤੁਹਾਡੀ ਆਂਤੜੀਆਂ, ਸਾਰੀਆਂ ਚੀਜ਼ਾਂ ਤੁਹਾਡਾ thank you ਕਰਨਗੀਆਂ।
ਹਾਂਜੀ। ਜੀ ਜੀ। ਹੂੰ ਜੀ।
ਸਾਡੇ ਕੋਲ ਇੱਕ ਪੇਸ਼ੈਂਟ ਆਏ, ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰਿਓ ਵੀ ਕਿਵੇਂ ਇਹ ਸਾਰੀਆਂ ਚੀਜ਼ਾਂ ਇੰਟਰ ਰਿਲੇਟਡ। ਅੱਸੀ ਪਰਸੈਂਟ ਬਿਮਾਰੀਆਂ ਆਪਣੇ ਪੇਟ ਤੋਂ ਨੇ, ਇਹ ਗੱਲ ਕਲੀਅਰ ਹੈ।
ਹੂੰ ਐਗਰੀ, ਯੈਸ।
ਅੰਮ੍ਰਿਤਸਰ ਦੇ ਵਿੱਚ ਅਸੀਂ ਬੈਠੇ, ਪੇਸ਼ੈਂਟ ਆਏ ਮੇਰੇ ਕੋਲੇ, ਉਹਨਾਂ ਨੇ ਆ ਕੇ ਮੈਨੂੰ ਕਿਹਾ, ਕਹਿੰਦੇ ਮੈਂ ਬਾਈ ਜੀ ਪਿਛਲੇ ਪੰਜ ਸਾਲ ਤੋਂ ਐਲਰਜੀ ਦੀ ਦਵਾਈ ਖਾ ਰਿਹਾ।
ਹੂੰ
ਮੈਂ ਕਿਹਾ ਠੀਕ ਹੈ ਜੀ।
ਹੂੰ
ਉਹ ਕਹਿੰਦੇ ਮੈਨੂੰ ਪੰਜ ਦਿਨ ਹੋਇਆ ਤੁਹਾਡਾ ਸ਼ਰਬਤ ਪੀਤੇ ਨੂੰ, ਮੈਂ ਪਹਿਲੀ ਡੋਜ਼ ਤੋਂ ਬਾਅਦ ਐਲਰਜੀ ਦੀ ਦਵਾਈ ਬੰਦ ਕਰਤੀ।
ਹੂੰ ਅੱਛਾ।
ਮੈਂ ਉਹਨਾਂ ਮੂਹਰੇ ਹੱਥ ਜੋੜ ਕੇ ਕਿਹਾ, ਮੈਂ ਕਿਹਾ ਭਾਜੀ ਕਾਹਨੂੰ ਪੰਪ ਛਕਾਈ ਜਾਂਦੇ ਹੋ, ਤੁਸੀਂ ਝੂਠ ਬੋਲ ਰਹੇ, ਇੱਦਾਂ ਹੋ ਨਹੀਂ ਸਕਦਾ।
ਜੀ। ਹੂੰ
ਮੈਂ ਕਾਊਂਟਰ ਕਰ ਰਿਹਾ ਵੀ ਇਦਾਂ ਨਹੀਂ ਪੋਸੀਬਲ ਹੈਗਾ ਵੀ ਸ਼ਰਬਤ ਨਹੀਂ ਇਹ ਚੀਜ਼ ਕਰ ਸਕਦਾ।
ਹੂੰ। ਨਹੀਂ ਕਰ ਸਕਦਾ, ਹਾਂ।
ਸ਼ਰਬਤ ਦਾ ਕੰਮ ਸਿਰਫ ਲੀਵਰ ਤੱਕ ਔਰ ਤੁਹਾਡੇ ਢਿੱਡ ਤੱਕ, ਉਸ ਤੋਂ ਅੱਗੇ ਉਹਦਾ ਕੰਮ ਨਹੀਂ ਹੈਗਾ।
ਹੂੰ। ਹੂੰ।
ਉਹ ਕਹਿੰਦੇ ਸਰ ਮੈਂ ਤੁਹਾਨੂੰ ਪ੍ਰੈਕਟੀਕਲ ਦੱਸ ਰਿਹਾ।
ਹੂੰ।
ਹੁਣ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਸਰ ਪਲੀਜ਼ ਇੱਕ ਵਾਰੀ ਰਿਪੋਰਟ ਕਰਾ ਕੇ ਕਨਫਰਮ ਕਰਾਓ ਮੈਨੂੰ, ਅਗਰ ਇਹ ਚੀਜ਼ ਹੈ ਤਾਂ it's a blessing.
ਹੂੰ। ਹੂੰ।
ਔਰ ਇਹ ਅਸੀਂ ਨਹੀਂ ਕਰ ਰਹੇ, ਪ੍ਰਮਾਤਮਾ ਕਰਾ ਰਿਹਾ।
ਹੂੰ। ਹੂੰ।
ਔਰ ਜਿਹੜੀ ਫੋਰ ਫਾਦਰਸ, ਜਿਵੇਂ ਸਾਡੇ ਗ੍ਰੇਟ ਗ੍ਰੈਂਡਫਾਦਰ ਨੇ ਇਹ ਚੀਜ਼ ਤਿਆਰ ਕੀਤੀ, ਤਾਂ ਉਹ ਜਿਹੜੀ ਬਰਕਤ ਆ ਉਹ ਇਹਨੂੰ ਅੱਗੇ ਦੀ ਅੱਗੇ ਲੈ ਕੇ ਜਾ ਰਹੀ ਹੈ।
ਹੂੰ, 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 ਹੂੰ। ਹੂੰ। ਹੂੰ।
ਇੱਕ ਪੇਸ਼ੈਂਟ ਨੇ ਸਾਡੇ ਕੋਲੇ, ਉਹ ਮੋਹਾਲੀ ਸਾਡੇ ਕੋਲੇ ਆਏ ਸੀਗੇ, ਉਹਨਾਂ ਨੇ ਵਨ ਮੰਥ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕੀਤਾ। ਇੱਕ ਮਹੀਨੇ ਪਹਿਲਾਂ ਅਸੀਂ ਜੁਲਾਈ ਦੇ ਵਿੱਚ ਜੁਲਾਈ ਦੇ ਵਿੱਚ ਅਸੀਂ ਉਹਨਾਂ ਨੂੰ ਸ਼ਰਬਤ ਤੇ ਦਵਾਈ ਦਿੱਤੀ ਸੀਗੀ ਸ਼ੂਗਰ ਵਾਸਤੇ, ਸ਼ੂਗਰ ਵਾਸਤੇ ਤੇ ਲੀਵਰ ਵਾਸਤੇ ਸ਼ਰਬਤ ਤੇ ਨਾਲ ਸ਼ੂਗਰ ਵਾਸਤੇ, ਇਹ ਦੋ ਦਵਾਈਆਂ ਅਸੀਂ ਦਿੱਤੀਆਂ ਨੇ।
ਹੂੰ। ਹੂੰ। ਜੀ, ਜੀ।
ਉਹਨਾਂ ਕੋਲੇ ਰਿਪੋਰਟ ਕੋਲੇਸਟ੍ਰੋਲ ਦੀ ਵੀ ਸੀਗੀ। ਅਸੀਂ ਉਹਨਾਂ ਨੂੰ ਕਿਹਾ ਤੁਹਾਨੂੰ ਹਜੇ ਕੋਲੇਸਟ੍ਰੋਲ ਦੀ ਦਵਾਈ ਨਹੀਂ ਦੇ ਸਕਦੇ, ਕਿਉਂਕਿ ਜੇ ਦਵਾਈ ਦੇਵਾਂਗੇ ਤਾਂ ਪਚਣਾ ਤਾਂ ਉਹਨੇ ਲੀਵਰ ਰਾਹੀਂ ਆ, ਜਦੋਂ ਲੀਵਰ ਹੀ ਨਹੀਂ ਆਪਟੀਮਲ ਹੈਗਾ ਤਾਂ ਆਪਾਂ ਕੋਈ ਫਾਇਦਾ ਨਹੀਂ ਦਵਾਈ ਦੇਣ ਦਾ।
ਹੂੰ। ਹੂੰ। ਜੀ, ਜੀ। ਤੇ ਹਾਂ, ਮੈਡੀਸਨ, ਯੈਸ, ਯੈਸ।
ਅਸੀਂ ਉਹਨਾਂ ਨੂੰ ਸਿਰਫ ਦੋ ਦਵਾਈਆਂ ਦੇ ਕੇ ਵਾਪਸ ਭੇਜਤਾ।
ਹੂੰ।
ਉਸ ਟਾਈਮ ਉਹਨਾਂ ਦੀ ਨਾਰਾਜ਼ਗੀ ਸੀ
ਹੂੰ, ਕਿ ਸਾਨੂੰ ਤੀਜੀ ਦਵਾਈ ਨਹੀਂ ਦਿੱਤੀ।
ਵੀ ਤੁਸੀਂ ਸਾਡਾ ਧਿਆਨ ਨਹੀਂ ਰੱਖ ਰਹੇ, ਤੁਸੀਂ ਸਾਡੇ ਤੇ ਗੌਰ ਨਹੀਂ ਕਰ ਰਹੇ।
ਹੂੰ। ਹੂੰ।
ਮੈਂ ਤੁਹਾਨੂੰ ਰਿਪੋਰਟਸ ਦਿਖਾ ਸਕਦਾ, ਮੇਰੇ ਫੋਨ 'ਚ ਨੇ ਇਸ ਟਾਈਮ ਤੇ, ਜੇ ਕਹਿੰਦੇ ਦਿਖਾ ਵੀ ਦਿੰਦਾ, ਠੀਕ ਹੈ ਜੀ।
ਹੂੰ, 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 ਹੂੰ। ਨਹੀਂ, ਨਹੀਂ ਸਰ, ਯਕੀਨ ਹੈ ਤੁਹਾਡੇ ਤੇ। ਜੀ।
ਤੇ ਇੱਕ ਅਗਸਤ ਦੀ ਮੇਰੇ ਕੋਲੇ ਰਿਪੋਰਟ ਆ ਉਹਨਾਂ ਦੀ, ਸੇਮ ਨਾਮ ਸੇਮ ਏਜ, ਉਹੀ ਬੰਦਾ।
ਜੀ। ਹਾਂ।
ਮੈਂ ਵੀ ਜ਼ੂਮ ਕਰ ਕਰਕੇ ਤਿੰਨ ਚਾਰ ਵਾਰੀ ਦੇਖਿਆ ਤੇ ਉਹਨਾਂ ਦਾ ਕੋਲੇਸਟ੍ਰੋਲ ਬਿਲਕੁਲ ਕੰਟਰੋਲ ਹੋ ਗਿਆ।
ਜੀ।
ਹਾਲਾਂਕਿ ਅਸੀਂ ਉਹਨਾਂ ਨੂੰ ਕੋਲੇਸਟ੍ਰੋਲ ਦੀ ਦਵਾਈ ਨਹੀਂ ਦਿੱਤੀ।
ਓਕੇ। ਮੈਡੀਸਿਨ ਹੀ ਨਹੀਂ ਦਿੱਤੀ ਸੀ।
ਔਰ ਡਾਇਬਟੀਜ਼ ਜਿਹਨੂੰ ਲੋਕ ਕਹਿੰਦੇ ਆ ਰਿਵਰਸੀਬਲ ਨਹੀਂ ਹੈਗੀ, ਦਸ ਪੁਆਇੰਟ ਸਮਥਿੰਗ ਸੀਗੀ and within a month eight point something H B A one C, ਜਿਹੜੀ ਤਿੰਨ ਮਹੀਨੇ ਦੀ ਸ਼ੂਗਰ ਹੁੰਦੀ, ਉਹ ਵਾਪਸ ਆ ਗਈ।
ਹੂੰ, ਹੂੰ। ਹੂੰ। ਸਹੀ। ਫਿਰ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦੇ ਕੇ ਲੋਕਾਂ ਨੂੰ ਠੀਕ ਤਾਂ ਕਰ ਰਹੇ ਹੋ। ਤੇ ਸਵਾਲ ਤਾਂ ਮੇਰਾ ਇਹੀ ਸੀ, ਜਿਹੜੇ ਲੋਕ ਚਾਹੁੰਦੇ ਨੇ ਕਿ ਮੇਰੇ ਲੀਵਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਮੈਂ ਉਹਨੂੰ ਕਿਉਰ ਕਰਨਾ, ਠੀਕ ਕਰਨਾ ਨਾ, ਆਲੂ ਬੁਖਾਰੇ ਵਾਲਾ ਟੋਟਕਾ ਤਾਂ ਮੈਨੂੰ ਲੱਗਦਾ ਕਿ ਹਰੇਕ ਕੋਈ ਅਜ਼ਮਾ ਹੀ ਲਏਗਾ ਘਰ ਦੇ ਵਿੱਚ ਬੈਠ ਕੇ, ਹੈ ਨਾ?
ਬਿਲਕੁਲ ਬਿਲਕੁਲ।
ਤੇ ਮਹਾਰਾਜਾ ਸ਼ਾਹੀ ਸ਼ਰਬਤ ਨੂੰ ਲੈ ਕੇ ਕਿ ਫੇਕ ਬਹੁਤ ਜ਼ਿਆਦਾ ਪ੍ਰੋਡਕਟ ਆ ਰਹੇ, ਉਹਨਾਂ ਤੋਂ ਕਿਵੇਂ ਬਚਿਆ ਜਾਵੇ?
ਇਹ ਇਹਦੇ ਦੋ ਹੀ ਤਰੀਕੇ ਨੇ ਜੀ।
ਜੀ।
ਇੱਕ ਤੁਸੀਂ ਜਾਂ ਤਾਂ ਸਾਡੇ ਤੋਂ ਲਿੰਕ ਅਰੇਂਜ ਕਰਾ ਲਓ, ਸਾਡੀ ਕਿਸੇ ਵੀ ਪੋਸਟ ਦੇ ਥੱਲੇ ਅਗਰ ਤੁਸੀਂ ਲਿਖਦੇ ਹੋ ਸ਼ਰਬਤ, ਤਾਂ ਉਹ ਸਾਡੀ ਟੀਮ ਰੈਡੀ ਰਹਿੰਦੀ ਹੈ ਵੀ ਉਹ ਤੁਹਾਨੂੰ ਲਿੰਕ ਇੱਕ ਪ੍ਰੋਵਾਈਡ ਕਰੇਗੀ।
ਹੂੰ। ਹੂੰ। ਪ੍ਰੋਵਾਈਡ ਕਰੇਗੀ, ਉੱਥੋਂ ਤੁਸੀਂ ਜਾ ਕੇ ਮੈਂ
ਤੁਸੀਂ ਸਿਰਫ ਸ਼ਰਬਤ ਲਿਖੋ and we will provide you the link.
ਜੀ, ਜੀ, ਜੀ।
Secondly, ਇੱਕ ਨੰਬਰ ਹੈ ਸਾਡਾ seven four seven nine six double two triple zero.
ਜੀ।
ਸੋ ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਵੀ ਲਿੰਕ ਮੰਗਵਾ ਸਕਦੇ ਹੋ। ਬੈਟਰ ਪ੍ਰੈਫਰੈਂਸ ਇਹ ਰਹੇਗੀ ਦੋਨੇ ਚੀਜ਼ਾਂ ਨੂੰ ਸਾਈਡ ਰੱਖ ਕੇ ਆਪਾਂ ਪਹਿਲਾਂ ਘਰੇ ਬੈਠ ਕੇ ਸਿਰਫ ਇੱਕ ਪਾਣੀ ਨਾਲ, ਮੈਂ ਕਹਿੰਦਾ ਹੋਰ ਛੱਡੋ, ਤੁਸੀਂ ਨਾਰੀਅਲ ਪਾਣੀ ਡੇਲੀ ਪੀਣਾ ਸ਼ੁਰੂ ਕਰ ਦਿਓ।
ਜੀ।
ਕਿਸੇ ਇਨਸਾਨ ਨੂੰ ਕਮਜ਼ੋਰੀ ਫੀਲ ਹੁੰਦੀ ਹੋਵੇ ਦੁਪਹਿਰ ਦੇ ਟਾਈਮ, ਰੋਟੀ ਖਾਣ ਤੋਂ ਬਾਅਦ ਨੇਸਤੀ ਚੜ੍ਹਦੀ ਹੋਵੇ, ਉਹ ਰੋਟੀ ਖਾਣ ਤੋਂ ਪਹਿਲਾਂ ਇੱਕ ਨਾਰੀਅਲ ਪਾਣੀ ਡੇਲੀ ਪੀਣਾ ਸ਼ੁਰੂ ਕਰ ਦਿਓ। ਜਦੋਂ ਲੋਕਾਂ ਦੇ ਪਲੇਟਲੇਟਸ ਘਟਦੇ ਆ ਉਸ ਟਾਈਮ ਨਾਰੀਅਲ ਦਾ ਰੇਟ ਜਾ ਕੇ ਪਤਾ ਕਰਿਓ ਤੇ ਉਹ ਸੌ ਇੱਕ ਸੌ ਵੀਹ ਤੋਂ ਉੱਤੇ ਹੁੰਦਾ।
ਨਾਰੀਅਲ, ਹਾਂ, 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 ਹਾਂ।
ਔਰ ਜਦੋਂ ਪਲੇਟਲੇਟਸ ਨਹੀਂ ਘਟਦੇ ਹੁੰਦੇ, ਡੇਂਗੂ ਵਰਗੀ ਬਿਮਾਰੀ ਨਹੀਂ ਹੁੰਦੀ, ਉਸ ਟਾਈਮ ਰੇਟ ਉਹੀ ਨਾਰੀਅਲ ਦਾ ਤੀਹ ਚਾਲੀ ਰੁਪਏ ਹੁੰਦਾ।
ਚਾਲੀ।
ਸੋ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਵੀ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਦੀ ਕੀ ਕੀਮਤ ਆ ਔਰ ਇਹ ਕਿੰਨਾ ਬੈਨੀਫਿਟ ਦੇ ਸਕਦਾ। ਇਸ ਅੰਦਾਜ਼ ਤੋਂ ਆਪਾਂ ਨੂੰ ਕੈਲਕੂਲੇਟ ਕਰਨਾ ਚਾਹੀਦਾ ਵੀ ਜੇਕਰ ਜਦੋਂ ਕਿਸੇ ਇਨਸਾਨ ਦੇ ਪਲੇਟਲੇਟ ਘਟ ਗਏ, ਪੀਲੀਆ ਹੋ ਗਿਆ, ਜੌਂਡਿਸ ਹੋ ਗਿਆ, ਉਹ ਉਸ ਵਕਤ ਨਾਰੀਅਲ ਦਾ ਰੇਟ ਇੰਨਾ ਸਕਾਈ ਟੱਚ ਕਰ ਸਕਦਾ, ਤਾਂ ਵੈਸੇ ਜਦੋਂ ਸਸਤਾ ਤਾਂ ਆਪਾਂ ਨੂੰ ਵੈਸੇ ਹੀ ਪੀਣ ਦੇ ਰਹਿਣਾ ਚਾਹੀਦਾ। ਇਹ ਛੱਡਣ ਵਾਲੀ ਚੀਜ਼ਾਂ ਨਹੀਂ ਹੈਗੀਆਂ। ਔਰ ਜਦੋਂ ਤੁਸੀਂ ਇਹਨਾਂ ਦਾ ਸੇਵਨ ਕਰੋਗੇ, ਵੈਸੇ ਹੀ ਤੁਹਾਨੂੰ ਬਿਮਾਰੀ ਨਹੀਂ ਲੱਗਣੀ। ਔਰ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਵੀ ਅਕਾਲ ਪੁਰਖ ਕਰੇ ਕਿਰਪਾ, ਆਉਣ ਵਾਲਾ ਸਮਾਂ ਡਾਕਟਰ ਜੇਡੀ ਦੀ ਕਾਮਯਾਬੀ ਉਸ ਦਿਨ ਮੈਂ ਬਹੁਤ ਸੈਲੀਬ੍ਰੇਟ ਕਰੂੰਗਾ ਜਿਸ ਦਿਨ ਕੋਈ ਦੁਨੀਆ ਤੇ ਵੈਦ, ਹਕੀਮ, ਡਾਕਟਰ, ਹਸਪੀਟਲ ਸਭ ਰੱਦੀ ਹੋ ਗਏ ਤੇ ਡੈੱਡ ਹੋ ਗਏ। ਜਿੰਨੇ ਵੱਡੇ ਵੱਡੇ ਹਸਪੀਟਲ ਬਣੇ ਹੋਏ ਨੇ, ਇਹ ਕਹਿਣੇ ਯਾਰ ਦੋ ਰੁਪਏ 'ਚ ਅਸੀਂ ਵੇਚਦੇ ਹਾਂ, ਤੁਸੀਂ ਸਾਰੀ ਬਿਲਡਿੰਗ ਖਰੀਦ ਲਓ, ਕਿਉਂਕਿ ਚੱਲਦਾ ਕੁਛ ਨਹੀਂ। ਲੋਕ ਜਦੋਂ ਘਰੇ ਠੀਕ ਹੋਣ ਲੱਗ ਗਏ, ਲੋਕਾਂ ਨੂੰ ਬਿਮਾਰੀ ਕੋਈ ਨਹੀਂ ਰਹੀ, ਇਨਸਟੈਂਟ ਰਿਜ਼ਲਟਸ ਤੋਂ ਪਿੱਛੇ ਹਟਣ ਲੱਗ ਗਏ, ਤਾਂ ਮੇਰੇ ਯਕੀਨ ਮੰਨਿਓ ਤੁਹਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਨਾ, ਉਹ ਤੁਹਾਨੂੰ ਸਲੂਟ ਕਰੂਗੀ ਵੀ ਚੱਜ ਦੀ ਸਾਡੀ ਪੁਰਾਣੀ ਜਨਰੇਸ਼ਨ ਸੀਗੀ ਜਿਨ੍ਹਾਂ ਨੇ ਇਹ ਕੁਛ ਕੀਤਾ। ਜੇਕਰ ਇਹ ਹਸਪੀਟਲ ਵੱਧਦੇ ਰਹੇ ਤਾਂ ਸਾਡੀ ਆਉਣ ਵਾਲੀ ਜਨਰੇਸ਼ਨ ਸਾਨੂੰ ਹੀ ਗਾਲਾਂ ਕੱਢੂਗੀ ਵੀ ਕਿਹੋ ਜਿਹੀ ਸੁਸਾਇਟੀ ਸਾਨੂੰ ਲਿਆਏ, ਜਿੱਥੇ ਸਿਰ ਦੁਖਦਾ ਤਾਂ ਮਾਂ ਹੀ ਕਹਿ ਰਹੀ ਆ, ਪੁੱਤ ਤੂੰ ਦਵਾਈ ਖਾ ਲਾ, ਬੱਚੇ ਨੂੰ ਪੋਟੀ ਨਹੀਂ, ਇਹਨੂੰ ਦਵਾਈ ਦੇ ਦਿਓ।
ਗੋਲੀ ਖਾ ਲਾ,
ਅਰੇ ਆਪਾਂ ਨੂੰ ਆਪਣੀ ਔਲਾਦ ਆ, ਉਹਦੇ ਉੱਤੇ ਵਿਚਾਰ ਕਰਨ ਦੀ ਲੋੜ ਆ ਵੀ ਦਿੱਕਤ ਕਿੱਥੇ ਆਈ। ਔਰ ਅਗਰ ਉਹ ਛੋਟੀ ਉਮਰ ਦੇ ਵਿੱਚ ਆਪਾਂ ਉਸ ਬੱਚੇ ਨੂੰ ਇਹ ਚੀਜ਼ ਸਾਈਕੋਲੋਜੀਕਲੀ ਟ੍ਰੇਨਡ ਕਰਤਾ ਵੀ ਜਦੋਂ ਕਾਕਾ ਤੈਨੂੰ ਦਿੱਕਤ ਆਈ ਆਹ ਦਵਾਈ ਕੰਮ ਕਰਦੀ ਆ, ਤੇ ਮਾਰਕੀਟਿੰਗ ਵਾਲਿਆਂ ਨੇ ਸਿਰਾ ਲਾਇਆ ਪਿਆ ਜੀ, ਤੁਹਾਨੂੰ ਖਹਿੜਾ ਛੱਡਣ ਨਹੀਂ ਦੇਣਾ। ਜਦੋਂ ਤੁਹਾਨੂੰ ਦਿੱਕਤ ਆਉਣੀ ਤੁਹਾਡਾ ਸਿੱਧਾ ਮਹਾਰਾਜਾ ਸ਼ਾਹੀ ਸ਼ਰਬਤ ਵੀ ਇਸੇ ਲਈ ਸਕਸੈਸ ਹੋ ਰਿਹਾ, ਲੋਕ ਇਨਸਟੈਂਟ ਰਿਜ਼ਲਟ ਵਾਸਤੇ ਸ਼ਰਬਤ ਨੂੰ ਯੂਜ਼ ਕਰਨਾ ਚਾਹੁੰਦੇ ਆ। ਬਟ ਮੈਂ ਫੇਰ ਹੱਥ ਜੋੜ ਕੇ ਕਹਿੰਦਾ, ਸ਼ਰਬਤ keep it a second priority, first priority ਸ਼ਰਬਤ ਨਾ ਰੱਖੋ, ਕਿਉਂਕਿ ਉਹਦੇ ਨਾਲ ਕੀ ਹੈ, ਤੁਸੀਂ ਉਹੀ ਫਿਰ ਤਾਂ ਉਹੀ ਚੀਜ਼ ਸੇਮ ਚੇਨ ਚੱਲ ਰਹੀ ਹੈ, ਉਹ ਚੇਨ ਦੇ ਵਿੱਚ ਹੀ ਤੁਸੀਂ ਚਲਾਈ ਜਾ ਰਹੇ ਹੋ। ਤੁਸੀਂ ਇੱਕ ਚੀਜ਼ ਅੱਜ ਦੇ ਸਮੇਂ 'ਚ ਇੱਕ ਚੀਜ਼ ਹੋਰ ਦੇਖੋ, ਕਿਸੇ ਬੰਦੇ ਨੂੰ ਪੱਦ ਛਿੱਕ ਆਵੇ, ਪੱਦ ਆਵੇ ਤਾਂ ਲੋਕ ਹੱਸਣ ਲੱਗ ਜਾਂਦੇ ਆ, ਔਰ ਜਿਹਨੂੰ ਪੱਦ ਆ ਰਿਹਾ ਉਹ ਕੰਟਰੋਲ ਕਰ ਰਿਹਾ ਵੀ ਮੈਂ ਪੱਦ ਨਹੀਂ ਮਾਰਨਾ, ਕਿਉਂਕਿ ਚਾਰ ਲੋਕ ਜਿਹੜੇ ਆਲੇ ਦੁਆਲੇ ਬੈਠੇ ਆ ਉਹ ਬੇਇੱਜ਼ਤੀ ਕਰਨਗੇ। ਜਿਹੜੇ ਬੰਦੇ ਨੂੰ ਛਿੱਕ ਆਵੇ ਉਹ ਆਪਦੇ ਆਪ 'ਚ ਐਕਸਕਿਊਜ਼ ਮੀ, ਸੌਰੀ ਕਹਿ ਰਿਹਾ, ਆਊਟ ਆਫ ਮੈਨਰਸ ਕਹਿ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਟ ਉਸ ਚੀਜ਼ ਦੇ ਲੈ ਕੇ ਹਿਚਕਿਚਾਹਟ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਜਿਹੜੇ ਬੰਦੇ ਨੂੰ ਰੋਟੀ ਖਾਣ ਤੋਂ ਬਾਅਦ ਡਕਾਰ ਆ ਰਿਹਾ, ਉਹ ਬੰਦਾ ਆਪਦੇ ਆਪ 'ਚ ਫੀਲ ਕਰਦਾ ਵੀ ਯਾਰ ਸਮੈਲ ਬਾਹਰ ਜਾਊਗੀ, ਕੋਈ ਮੈਨੂੰ ਗਲਤ ਜੱਜ ਕਰੂਗਾ। ਬਟ ਮੈਂ ਇੱਕ ਚੀਜ਼ ਕਹਿੰਦਾ, ਜਦੋਂ ਇਹ ਤਿੰਨ ਚੀਜ਼ਾਂ ਨਹੀਂ ਆਉਂਦੀਆਂ ਨਹੀਂ, ਪੱਦ, ਛਿੱਕ ਤੇ ਡਕਾਰ, ਤਾਂ ਉਸ ਤੋਂ ਬਾਅਦ ਤੁਹਾਨੂੰ ਦਵਾਈ ਖਾਣੀ ਪੈਂਦੀ ਆ ਆਪਦੇ ਸਰੀਰ ਦੇ ਵਿੱਚੋਂ ਗੈਸ ਕੱਢਣ ਵਾਸਤੇ। ਜਿਹੜੇ ਇਨਸਾਨ ਨੂੰ ਪੱਦ ਨਹੀਂ ਆਉਂਦਾ ਉਹ ਲਾਜ਼ਮੀ ਯੂਰਿਕ ਐਸਿਡ ਦਾ ਪੇਸ਼ੈਂਟ ਬਣੂਗਾ ਹੀ ਬਣੂਗਾ।
ਓਕੇ।
ਜਿਹੜੇ ਇਨਸਾਨ ਨੂੰ ਡਕਾਰ ਨਹੀਂ ਆਉਂਦਾ ਉਹਦੇ ਲੀਵਰ ਦੇ ਅੰਦਰ ਗੈਸ ਬਣੂਗੀ, ਉਹਨੂੰ ਸਿਰ ਦਰਦ ਹੋਊਗਾ ਹੀ ਹੋਊਗਾ। ਤੁਸੀਂ ਇੱਕ ਚੀਜ਼ ਦੇਖੋ, ਬਹੁਤ ਸਾਰੇ ਲੋਕਾਂ ਨੂੰ ਗੈਸ ਨਹੀਂ ਪਾਸ ਹੁੰਦੀ, ਮਾਈਗ੍ਰੇਨ ਦੀ ਦਵਾਈ ਚੱਲ ਰਹੀ ਹੈ।
ਬਟ ਉਹ ਵਿਚਾਰ ਕਰਨਾ ਜ਼ਰੂਰੀ ਆ। ਆਪਾਂ ਮੈਨੂੰ ਇਸ ਟਾਈਮ ਗੈਸ ਆਈ ਹੈ, ਮੈਂ ਪਾਸ ਕਰੂੰਗਾ, ਮੈਂ ਇਹਨਾਂ ਤੋਂ ਲੈਣਾ ਕੀ ਹੈ ਸਾਰਿਆਂ ਤੋਂ, ਬਾਕੀਆਂ ਤੋਂ? ਜੇ ਮੈਂ ਗੈਸ ਉਹਨੂੰ ਰੋਕੂੰਗਾ ਤਾਂ ਬਾਕੀ ਸਾਰੇ ਤਾਂ ਰਾਜੀ ਹੋ ਗਏ, ਪਰ ਮੇਰਾ ਅੰਦਰਲਾ ਸਰੀਰ ਮੈਨੂੰ ਗਾਲਾਂ ਕੱਢੂਗਾ ਵੀ ਇਹ ਕਿਹੋ ਜਿਹੇ ਪਤੰਦਰ ਦੇ ਥੱਲੇ ਆਪਾਂ ਲੱਗੇ ਆ, ਵੀ ਜਿਹੜੀ ਚੀਜ਼ ਬਾਹਰ ਜਾਣੀ ਚਾਹੀਦੀ ਹੈ ਉਹ ਉਹਨੂੰ ਰੱਖੀ ਫਿਰਦਾ।
ਇਹ ਗੱਲਾਂ ਜੋ ਅ, ਜੋਧਾ ਸਿੰਘ ਨੇ ਦੱਸੀਆਂ ਨੇ ਜਿਹਦੀ ਆਯੁਰਵੇਦਾ ਦੇ ਵੱਲੋਂ, ਤੁਹਾਨੂੰ ਦੱਸ ਦਈਏ ਕਿ ਇਹ ਗੱਲਾਂ ਸੁਣਨ ਦੇ ਵਿੱਚ ਕੌੜੀਆਂ ਜ਼ਰੂਰ ਲੱਗਦੀਆਂ ਹੋਣਗੀਆਂ, ਪਰ ਜ਼ਿੰਦਗੀ ਦਾ ਸੱਚ ਹੈ। ਮਤਲਬ ਅਸੀਂ ਆਪਣੇ ਖਾਣ ਪਾਨ ਦੀ ਆਦਤਾਂ ਸੀਰੀਅਸਲੀ ਵਿਗਾੜ ਲਈਆਂ ਨੇ ਨਾ। ਔਰ ਅ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਬੱਚੇ ਨੂੰ ਸਿਰ ਦਰਦ ਹੋ ਰਿਹਾ, ਜ਼ੁਕਾਮ ਹੋ ਰਿਹਾ, ਚੱਕਦੇ ਆ ਡਾਕਟਰ ਕੋਲ ਚਲੇ ਜਾਂਦੇ ਆ, ਡਾਕਟਰ ਮੈਡੀਸਿਨ ਦਿੰਦਾ, ਮੈਡੀਸਿਨ ਦੇ ਨਾਲ ਬੱਚੇ ਨੂੰ ਠੀਕ ਕੀਤਾ ਜਾਂਦਾ, ਬਟ ਉਹਦੇ ਰੂਟਸ ਕਦੇ ਨਹੀਂ ਜਾਣੇ ਜਾਂਦੇ ਕਿ ਆਖਿਰਕਾਰ ਇਹ ਬਿਮਾਰੀ ਕਿੱਥੋਂ ਦੀ ਆ ਰਹੀ ਹੈ। ਕਿ ਘਰ ਦੇ ਵਿੱਚ ਹੀ ਆਪਣੀ ਕਿਚਨ 'ਚ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਨੇ ਕਿ ਬੱਚੇ ਨੂੰ ਟਰੀਟ ਕੀਤਾ ਜਾ ਸਕਦਾ, ਉਸ ਨੂੰ ਠੀਕ ਕੀਤਾ ਜਾ ਸਕਦਾ। ਸੋ ਬੱਚੇ ਤੋਂ ਲੈ ਕੇ ਵੱਡੇ ਤੱਕ, ਬਜ਼ੁਰਗ ਤੱਕ, ਅਗਰ ਇਦਾਂ ਦੀਆਂ ਬਿਮਾਰੀਆਂ ਤੁਹਾਨੂੰ ਘੇਰ ਲੈਂਦੀਆਂ ਨੇ, ਸੋ ਜਿਵੇਂ ਕਿ ਜੋਧਾ ਸਿੰਘ ਨੇ ਮੈਨੂੰ ਦੱਸਿਆ, ਕਹਿੰਦੇ ਨੇ ਕਿ ਅ, ਸਭ ਤੋਂ ਪਹਿਲਾ ਸੈਕਿੰਡ ਆਪਸ਼ਨ ਹੀ ਹੈ ਮਹਾਰਾਜਾ ਸ਼ਾਹੀ ਸ਼ਰਬਤ, ਬਟ ਤੁਸੀਂ ਕਿਚਨ ਦੇ ਵੱਲ ਗੌਰ ਕਰੋ, ਆਪਣੀਆਂ ਆਦਤਾਂ ਨੂੰ ਬਦਲੋ ਔਰ ਤੁਹਾਡਾ ਜਿਹੜਾ ਕਿ ਬਾਡੀ ਹੈ ਤੁਹਾਨੂੰ ਸਲੂਟ ਕਰੇਗੀ ਔਰ ਆਉਣ ਵਾਲੀ ਜਨਰੇਸ਼ਨ ਵੀ ਦਾਦ ਦੇਗੀ, ਜੀ ਸਾਡੀ ਪੁਰਾਣੀ ਜਨਰੇਸ਼ਨ ਨੇ ਸਾਨੂੰ ਬਚਾ ਲਿਆ।